ਤੈਨੂੰ ਵੇਖ ਵੇਖ ਕੇ ਨੀ ਇਸ਼ਕ ਜਿਹਾ ਚੜ੍ਹਦਾ, ਇਸ਼ਕ ਜਿਹਾ।
ਇਸ਼ਕ ਜਿਹਾ ਚੜ੍ਹਦਾ। ਓਕੇ।
ਇੰਨੀ ਗੇੜੀ ਲਾਈ ਹੈ ਉਹ ਗਾਣੇ ਤੇ, ਇੰਨੀ ਜ਼ਿਆਦਾ ਗੇੜੀ ਲਾਈ ਹੈ ਕਾਲਜ ਟਾਈਮ ਦੇ ਉੱਤੇ। ਈਵਨ ਮੈਨੂੰ ਨਾ ਹੁਣ ਮੇਰੇ ਕਾਲਜ ਫਰੈਂਡਸ ਦੇ ਮੈਸੇਜ ਆਉਂਦੇ ਹੁੰਦੇ ਨੇ, "Hashi, you are doing movie with Babbu Paji." <laughs> They're so excited about it.
Wow, yes, Promotions ਤੇ ਬੜਾ ਖੁੱਲ ਕੇ ਨੱਚਿਆ ਜਾ ਰਿਹਾ ਹੈ।
ਉਹ ਬੜਾ ਮਜ਼ਾ ਆਇਆ ਤੇ ਅਸੀਂ ਬੜੀ ਏਦਾਂ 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 ਜੇ ਕਰੀ ਜਾ ਰਹੇ ਹਾਂ। ਫਿਰ ਮਾਨ ਸਾਹਿਬ ਸਰ ਨੇ ਕਿਹਾ, ਕਹਿੰਦੇ, "ਕੁੜੀ, ਉਹ ਗਿੱਧਾ ਪੈ ਨਹੀਂ ਰਿਹਾ, ਇਹ ਪਿੰਡਾਂ ਵਾਲਾ ਗਿੱਧਾ ਨਹੀਂ ਹੈਗਾ।"
ਅੱਛਾ, ਹਾਂ,
ਫਿਰ then he took a turn, ਉਹਨਾਂ ਨੇ ਪੂਰਾ ਐਨਰਜੀ ਦੇ ਨਾਲ ਪੂਰਾ।
ਯੈਸ, ਤੁਹਾਡੇ ਕੋਲ ਪੂਰਾ ਟਰਨ ਲੈ ਕੇ ਆਏ ਹੋ। ਯੈਸ, ਗੁਰੂ ਦੇ ਗਾਣੇ ਸੁਣਦੇ ਸੁਣਦੇ ਗੁਰੂ ਨਾਲ ਫਿਲਮ ਵੀ ਕਰ ਲਈ ਅਸੀਂ ਦੇਖਿਆ, ਬਹੁਤ ਅੱਛਾ ਬੌਂਡ ਵੀ ਨਜ਼ਰ ਆ ਰਿਹਾ ਦੋਨਾਂ ਦਾ।
ਹਾਂਜੀ, ਸਾਡੀ ਦੋਸਤੀ ਬਹੁਤ ਪਿਆਰੀ ਹੈ ਫਿਲਮ ਦੇ ਵਿੱਚ।
How's the chemistry?
ਉਹ ਸੀਨਸ ਇੰਨੇ ਪਿਆਰੇ ਨੇ ਨਾ ਕਿ ਉਹ ਫਿਲਮ ਉਹ ਜਦੋਂ ਅਸੀਂ ਸ਼ੂਟ ਕਰ ਰਹੇ ਸੀਗੇ, ਸਾਨੂੰ ਬਹੁਤ ਮਜ਼ਾ ਆ ਰਿਹਾ ਸੀਗਾ। ਉਹਨਾਂ ਦੇ ਡਾਇਲੌਗਸ ਇੰਨੇ ਫਨੀ ਜਿਹੇ ਨੇ, ਬਹੁਤ ਕੁਅਰਕੀ ਜਿਹੇ ਡਾਇਲੌਗਸ ਨੇ।
ਸਰਦਾਰਾਂ ਦਾ ਕਰਾਊਨ ਜਿਹਨੂੰ ਆਪਾਂ ਕਹਿੰਦੇ ਆ ਪੱਗ, ਦਸਤਾਰ ਹੈ ਨਾ, ਤੁਸੀਂ ਵੇਖਦੇ ਆ ਰਹੇ ਹੋ ਬਚਪਨ ਤੋਂ।
ਹਾਂਜੀ ਹਾਂਜੀ।
ਜਦੋਂ ਫਿਲਮ ਦੇ ਵਿੱਚ ਤੁਸੀਂ babbu maan ਜੀ ਨੂੰ ਉਸ ਦਸਤਾਰ ਦੇ ਵਿੱਚ ਦੇਖਿਆ, ਜਦੋਂ ਗੁਰੂ ਨੂੰ ਦੇਖਿਆ, ਜਦੋਂ ਲੈਜੈਂਡ ਸਾਡੇ gugu gill ਜੀ ਨੂੰ ਦੇਖਿਆ, ਉਹ ਇੱਕ ਸਰਦਾਰਨੀ ਦਾ ਫੀਲ ਕੀ ਸੀਗਾ ਉਹਨਾਂ ਨੂੰ ਦੇਖ ਕੇ?
ਪਹਿਲੇ ਦਿਨ ਮੈਂ ਐਕਸਪੈਕਟ ਕਰ ਰਹੀ ਸੀਗੀ ਵੀ ਸ਼ਾਇਦ ਇਹ ਹੋਣਗੇ ਉਹ, ਤੇ ਉਹ ਪੱਗ ਬੰਨ੍ਹ ਕੇ ਆਏ ਹੋਏ ਸੀਗੇ।
ਜੀ, ਹਾਂ ਜੀ,
guru randhawa ਦੇ I think ਵਿੱਚ ਵਿੱਚ ਗਾਣਿਆਂ ਦੇ ਵਿੱਚ ਸੀਨਸ ਹੈਗੇ ਨੇ ਜਿਹਦੇ ਵਿੱਚ ਉਹਨਾਂ ਨੇ ਪੱਗ ਬੰਨੀ ਆ ਤੇ I think it suits him well, ਸੋਹਣਾ ਲੱਗ ਰਿਹਾ।
ਹਾਂਜੀ ਜੀ, ਹਾਂ
gugu gill sir ਨਾਲ ਮੇਰਾ ਸੀਨ ਨਹੀਂ ਹੈਗਾ ਫਿਲਮ ਦੇ ਵਿੱਚ।
ਜੀ।
ਸਾਡਾ ਇੱਕ ਸੀਨ ਸੀਗਾ, ਬਹੁਤ ਛੋਟਾ ਜਿਹਾ ਇੱਕ ਸੀਨ ਸੀ, ਬਟ ਇਹਨਾਂ ਨੇ ਕੱਟ ਮਾਰਤਾ।
ਚਲੋ ਤੁਸੀਂ ਤਾਂ ਕਰ ਲਿਆ ਨਾ ਐਕਸਪੀਰੀਅੰਸ।
ਕਰ ਲਿਆ।
ਹੈ ਕੋਈ ਇਹੋ ਜਿਹਾ ਇਨਸੀਡੈਂਸ ਜਦੋਂ ਬਹੁਤ ਸਿਕ ਸੀ ਜਾਂ ਕੋਈ ਇੰਜਰੀ ਪ੍ਰੋਬਲਮ ਸੀ, ਬਟ ਤੁਸੀਂ ਕੰਟੀਨਿਊ ਕਰਿਆ ਆਪਣਾ ਸ਼ੂਟ?
ਹਾਂਜੀ, ਬਟ ਉਦੋਂ ਮੈਨੂੰ ਚਾਅ ਵੀ ਬਹੁਤ ਜ਼ਿਆਦਾ ਸੀ, ਹਨਾ, ਮੇਰਾ ਪਹਿਲਾ ਗਾਣਾ ਸੀਗਾ ਤੇ ਉਹ ਵੀ ਇੰਨਾ ਸੋਹਣਾ ਗਾਣਾ ਸੀ।
ਹਾਂ, ਐਕਸਾਈਟਮੈਂਟ, ਹਾਂ।
ਫਿਰ ਮੈਨੂੰ ਦਰਦ ਉਦੋਂ ਮੈਨੂੰ ਮਹਿਸੂਸ ਹੀ ਨਹੀਂ ਹੋਇਆ। ਬੈਕਗ੍ਰਾਉਂਡ ਡਾਂਸਰ ਸੀਗੇ, ਉਹਨਾਂ ਨੇ ਵੈਨਿਟੀ 'ਚ ਭੇਜੀਆਂ ਵੀ ਤੁਸੀਂ ਇੰਨੇ 'ਚ ਸਟੈਪ ਸਿੱਖ ਲਓ ਵੀ ਉਹ ਕੀ ਕਰ। ਸੋ ਮੇਰਾ ਇਧਰੋਂ ਮੇਕਅਪ ਹੋ ਰਿਹਾ, ਵਿਚਾਰੀਆਂ ਮੈਨੂੰ ਐਂ ਸਟੈਪ ਕਰਕੇ ਦਿਖਾ ਰਹੀਆਂ ਵੀ ਐਂ ਕਰਨਾ, ਐਂ ਕਰਨਾ, ਐਂ ਕਰਨਾ। ਮੈਂ ਨਾਲ ਨਾਲ ਦੇਖੀ ਜਾਂਦੀ ਹਾਂ ਮੇਕਅਪ ਕਰਦੇ ਹੋਏ।
ਯਾ
ਅਗਲੇ ਦਿਨ ਮੈਂ ਉੱਠ ਨਹੀਂ ਪਾਈ ਬੈੱਡ ਤੋਂ। ਅਗਲੇ ਦਿਨ ਮੈਨੂੰ ਪਤਾ ਸੀ ਵੀ ਮੇਰਾ ਪੈਰ ਖੜ ਜੂਗਾ, ਵੀ ਕੁਝ ਨਹੀਂ ਹੋਣਾ।
ਯਾ ਹਾਂ,
ਮੈਂ ਉਦੋਂ ਤਿੰਨ ਪੇਨ ਕਿਲਰਸ ਖਾ ਕੇ ਮੈਂ ਪੂਰਾ ਸ਼ੂਟ ਕੰਪਲੀਟ ਕੀਤਾ।
ਮੈਨੂੰ ਤਾਂ ਪਹਿਲੇ ਇਹ ਲੱਗਿਆ ਵੀ ਪਤਾ ਨਹੀਂ ਫਾਦਰ ਸਾਹਿਬ ਖਰੇ ਪੁਲਿਸ 'ਚ ਅਫਸਰ ਹੈਗੇ ਆ ਤੇ ਇੰਡਸਟਰੀ ਵਾਲੇ ਭਾਲ 'ਚ ਹੀ ਸੀਗੇ ਕਿ ਅੱਜ ਨਹੀਂ ਤਾਂ ਕੱਲ, ਕਿਉਂਕਿ ਘਰੋਂ ਉਹ ਗੁੜਤੀ 'ਚ ਚੀਜ਼ ਮਿਲੀ ਹੋਈ ਹੈ, you know that body language and the scenario and the vibe, aura. So dad ਨੂੰ ਜਦੋਂ ਦੱਸਿਆ?
He was very happy about it. Actually ਉਹਨਾਂ ਨੂੰ ਏਮਿੰਗ ਕਰਨੀ ਸਿੱਖੀ ਵੀ ਮੈਨੂੰ ਦੱਸੋ ਵੀ ਮੈਂ ਕੱਲ ਨੂੰ ਗਲਤ ਨਾ ਫੜ ਕੇ ਬੈਠ ਜਾਵਾਂ ਪਿਸਟਲ, because ਪਹਿਲਾਂ ਤਾਂ ਸਾਨੂੰ ਅਲਾਉਡ ਹੀ ਨਹੀਂ ਸੀਗਾ ਟੱਚ ਕਰਨਾ।
ਹੂੰ ਹੂੰ
ਤੇ ਨਹੀਂ ਨਹੀਂ, we were not allowed for it.
ਕਦੀ ਡੈਡ ਦੀ ਪਿਸਟਲ ਨਹੀਂ ਫੜੀ ਤੁਸੀਂ? ਨੈਵਰ?
ਮਤਲਬ ਜੇ ਕਿਤੇ ਗਲਤੀ ਨਾਲ ਵੀ ਅਸੀਂ ਚੌੜ ਕਰਨ ਦੀ ਕੋਸ਼ਿਸ਼ ਵੀ ਕਰ ਲੈਂਦੇ ਸੀਗੇ ਨਾ, ਸਾਨੂੰ ਬਹੁਤ ਸਕੋਲਡਿੰਗ।
ਓ ਜੀ। ਸਤਿ ਸ਼੍ਰੀ ਅਕਾਲ ਹੈ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਵੈਲ, ਚਾਰੇ ਪਾਸੇ ਗੱਲ ਚੱਲ ਰਹੀ ਹੈ shaunki sardar ਦੀ, ਪਰ ਮੈਨੂੰ ਲੱਗਦਾ ਹੈ ਹਰ ਸਰਦਾਰ ਦੀ ਕਾਮਯਾਬੀ ਪਿੱਛੇ ਤੇ ਉਹਦੇ ਕੁਝ ਵੀ ਬੁਲੰਦ ਕਰਨ ਪਿੱਛੇ ਉਹਦੀ ਸਰਦਾਰਨੀ, ਯਾਨੀ ਕਿ ਉਹਦੀ ਹਮਸਫਰ, ਯਾਨੀ ਕਿ ਉਸ ਦਾ ਸਾਥ ਦੇਣ ਵਾਲੀ ਹੁੰਦੀ ਹੈ। ਸੋ ਅੱਜ ਅਸੀਂ ਉਹਨਾਂ ਨਾਲ ਹੀ ਗੱਲਬਾਤ ਕਰਾਂਗੇ। ਖੂਬਸੂਰਤ ਸਫ਼ਰ ਹੈ, ਮਿਹਨਤਾਂ ਦਾ ਮੁੱਲ ਜਿਹੜਾ ਹੈ ਉਹ ਪਰਮਾਤਮਾ ਦਿਨੋਂ ਦਿਨ ਪਾ ਰਿਹਾ ਹੈ। ਬਹੁਤ ਹੀ ਟੈਲੈਂਟਡ ਨੇ ਤੇ shaunki sardar ਦੇ ਵਿੱਚ ਵੇਖੋ ਕਿਸ ਤਰੀਕੇ ਦੇ ਨਾਲ babbu maan ਜੀ ਦੇ ਆਪੋਜ਼ਿਟ ਨਜ਼ਰ ਆਣਗੇ। ਮੈਂ ਗੱਲ ਕਰ ਰਹੀ ਹਾਂ ਬਹੁਤ ਹੀ ਬਿਊਟੀਫੁਲ ਐਂਡ ਟੈਲੈਂਟਡ Hashneen ਦੀ। Hashneen, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ?
ਮੈਂ ਠੀਕ ਹਾਂ, ਬਟ not ਠੀਕ, ਮੇਰਾ ਗਲਾ ਵਗੈਰਾ ਸਾਰਾ ਹੋਇਆ ਹੋਇਆ। ਤੁਸੀਂ ਦੱਸੋ, ਤੁਸੀਂ ਕਿਵੇਂ ਹੋ?
ਮੈਂ ਠੀਕ ਹਾਂ, ਬਸ ਮੈਂ ਵੀ ਥੋੜੀ ਜਿਹੀ ਥੱਕੀ ਮੈਂ ਵੀ ਪਈ ਹਾਂ because ਸਾਡੇ ਇੰਟਰਵਿਊਜ਼ ਕਾਫੀ ਸਾਰੇ ਲਾਈਨਡ ਅਪ ਸੀਗੇ।
ਟਾਇਰਿੰਗ ਹਾਂ।
ਬਟ ਮੈਂ ਨਾ ਫੀਲ ਕਰਦੀ ਹਾਂ ਵੀ ਐਂਕਰ ਦੀ ਐਨਰਜੀ ਦੇ ਨਾਲ ਸਾਡੇ ਅੰਦਰ ਵੀ ਜੋਸ਼ ਭਰਿਆ ਹੁੰਦਾ ਹੁੰਦਾ। ਸੋ ਆਮ ਪ੍ਰੀਟੀ ਸ਼ੋਰ ਕਿ ਤੁਸੀਂ ਵੀ ਚਾਹੇ ਥੋੜੇ ਤੁਹਾਡੀ ਤਬੀਅਤ ਨਾਸਾਜ਼ ਹੈ, ਪਰ ਮੈਂ ਵੀ ਥੱਕੀ ਹੋਈ ਹਾਂ, ਬਟ ਮੈਨੂੰ ਪਤਾ ਤੁਹਾਡੀ ਐਨਰਜੀ ਕਰ ਲੈਣਾ ਆਪਾਂ।
ਐਗਜ਼ੈਕਟਲੀ, ਹਾਂ, ਮਿਲ ਕੇ ਕਰ ਲਾਂਗੇ, ਮਿਲ ਕੇ ਕਰ ਲਾਂਗੇ। ਆਲਰਾਈਟ, ਬਟ ਮੈਂ ਤੁਹਾਡੇ ਕੋਲੋਂ ਚਲੋ ਅੱਜ ਪੁੱਛਦੀ ਹਾਂ, ਬਹੁਤ ਵਾਰੀ ਇਦਾਂ ਹੁੰਦਾ ਹੈ, ਕੁੜੀਆਂ ਨਾਲ ਜ਼ਿਆਦਾ ਦਿੱਕਤ ਆਉਂਦੀ ਹੈ ਕਿਉਂਕਿ ਸਾਨੂੰ ਨਿੱਕੀਆਂ ਨਿੱਕੀਆਂ ਚੀਜ਼ਾਂ ਚੱਲਦੀਆਂ ਰਹਿੰਦੀਆਂ। ਹੁੰਦਾ ਇਦਾਂ ਕਿ ਆਰਟਿਸਟ ਲਾਈਫ ਨੂੰ ਹੈਲਥ ਬਹੁਤ ਵਾਰ ਸਾਈਡ ਤੇ ਰੱਖਣੀ ਪੈਂਦੀ ਹੈ, ਹੋਇਆ ਕਦੀ ਹੈ?
ਹੂੰ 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 ਬਿਲਕੁਲ, ਬਹੁਤ ਬਹੁਤ ਜ਼ਿਆਦਾ ਹੁੰਦਾ ਹੈਗਾ ਸੀ। ਤੁਸੀਂ ਸ਼ੂਟ ਕੰਪਰੋਮਾਈਜ਼ ਨਹੀਂ ਕਰ ਸਕਦੇ ਹੈਗੇ ਜੇ ਤੁਹਾਡੀ ਹੈਲਥ ਮਤਲਬ ਥੋੜੀ ਬਹੁਤ ਖਰਾਬ ਹੈ। ਆਫ ਕੋਰਸ ਮੈਂ ਵੱਡੀਆਂ ਚੀਜ਼ਾਂ 'ਚ ਨਹੀਂ ਕਹਾਂਗੀ, ਠੀਕ ਹੈ, ਬਟ ਲੇਕਿਨ ਜੇ ਬੁਖਾਰ ਹੋ ਗਿਆ, ਠੀਕ ਹੈ, ਕੋਈ ਐਂਕਲ ਸਪਰੇਨ ਹੈ ਜਾਂ ਕੁਝ ਵੀ ਇਦਾਂ ਦੇ ਜੋ ਜਿਹਨੂੰ ਆਪਾਂ ਮਾਈਨਰ ਚੀਜ਼ਾਂ ਕਹਿ ਦਿੰਦੇ ਹਾਂ, ਬਟ ਲੇਕਿਨ ਫਿਰ ਵੀ ਉਹ ਤੰਗ ਕਰਦੀਆਂ ਨੇ ਕਿਤੇ ਨਾ ਕਿਤੇ।
ਜੀ ਜੀ ਹੂੰ ਹੂੰ
ਉਹ ਚੀਜ਼ਾਂ ਦੇ ਵਾਸਤੇ ਤੁਹਾਨੂੰ ਮਤਲਬ ਤੁਹਾਡੇ ਲਈ ਸਲੈਕ ਕੱਟ ਹੋ ਜਾਏਗਾ, ਉਹਦੀ ਗੁੰਜਾਇਸ਼ ਨਹੀਂ ਹੈਗੀ, ਠੀਕ ਹੈ, because ਕਿਉਂਕਿ ਸਾਰੀ ਟੀਮ ਵੇਟ ਕਰ ਰਹੀ ਹੈ ਤੁਹਾਡੇ ਲਈ, ਹੈ ਨਾ।
ਜੀ, ਰਾਈਟ, ਵੈਰੀ right, ਹਾਂ,
ਇੱਕ ਦਿਨ ਦੀ ਪ੍ਰੋਡਕਸ਼ਨ ਕਾਸਟ ਬਹੁਤ ਜ਼ਿਆਦਾ ਹੁੰਦੀ ਹੈ, ਲੱਖਾਂ ਦੇ ਵਿੱਚ ਹੁੰਦੀ ਹੈ।
ਜੀ,
ਤਾਂ ਇਹਨਾਂ ਰੀਜ਼ਨਸ ਕਰਕੇ ਆਰਟਿਸਟ ਨੂੰ ਆਪਦੀ ਹੈਲਥ ਦੇ ਨਾਲ ਕਿਤੇ ਨਾ ਕਿਤੇ ਉਹ ਛੋਟੀਆਂ ਚੀਜ਼ਾਂ ਵਾਸਤੇ ਫਿਰ ਕੰਪਰੋਮਾਈਜ਼ ਕਰਨਾ ਪੈਂਦਾ ਹੁੰਦਾ।
ਰਾਈਟ। ਹੈ ਕੋਈ ਇਹੋ ਜਿਹਾ ਇਨਸੀਡੈਂਸ ਜਦੋਂ ਬਹੁਤ ਸਿਕ ਸੀ ਜਾਂ ਕੋਈ ਇੰਜਰੀ ਪ੍ਰੋਬਲਮ ਸੀ, ਬਟ ਤੁਸੀਂ ਕੰਟੀਨਿਊ ਕਰਿਆ ਆਪਣਾ ਸ਼ੂਟ?
ਹਾਂਜੀ, ਸਾਡਾ ਜਿਹੜਾ ਗਾਣਾ ਸੀਗਾ ਨਾ ਤਰਸੇਮ ਜੱਸੜ ਜੀ ਨਾਲ ਸੰਗਦੀ ਸੰਗਦੀ, ਉਦੋਂ ਮੇਰੇ ਐਂਕਲ ਸਪਰੇਨ ਸੀਗਾ ਉਸ ਗਾਣੇ ਦੇ ਟਾਈਮ ਦੇ ਉੱਤੇ, ਤੇ ਉਹ ਸਾਡਾ ਸ਼ੂਟ ਵੀ ਬਹੁਤ ਲੰਬਾ ਚੱਲਿਆ ਸੀ।
ਜੀ। ਓ
It was supposed to be a one day shoot, but ਉਹ ਇੱਕ ਦਿਨ ਦੇ ਵਿੱਚ ਹੋ ਨਹੀਂ ਪਾਇਆ ਤੇ ਉਹ ਬਹੁਤ ਲੰਬਾ ਚੱਲਿਆ, ਉਹ ਸਾਡਾ ਰਾਤ ਦੇ 4 ਵਜੇ ਤੱਕ ਚੱਲਿਆ ਤੇ ਉਦੋਂ ਬੜਾ ਔਖਾ ਹੋਇਆ ਸੀਗਾ।
ਹੂੰ ਓਕੇ,
ਤੇ ਉਦੋਂ ਮੈਂ ਨਵਾਂ ਨਵਾਂ ਹਲੇ ਸਟਾਰਟ ਕੀਤਾ ਸੀ ਤੇ ਉਦੋਂ ਮੈਨੂੰ ਪਤਾ ਲੱਗਿਆ ਵੀ ਯਾਰ ਕਿੰਨੀ ਮਿਹਨਤ ਵਾਲਾ ਕੰਮ ਹੈ ਇਹ, ਤੇ ਬਹੁਤ ਹੀ ਜ਼ਿਆਦਾ ਤੁਹਾਨੂੰ ਪੇਸ਼ੈਂਸ ਦੇ ਨਾਲ ਤੇ ਡੈਡੀਕੇਸ਼ਨ ਦੇ ਨਾਲ ਇੱਥੇ ਕੰਮ ਕਰਨਾ ਪੈਂਦਾ।
ਹਾਂ, ਰਾਈਟ,
ਬਟ ਉਦੋਂ ਮੈਨੂੰ ਚਾਅ ਵੀ ਬਹੁਤ ਜ਼ਿਆਦਾ ਸੀ, ਹਨਾ, ਮੇਰਾ ਪਹਿਲਾ ਗਾਣਾ ਸੀਗਾ ਤੇ ਉਹ ਵੀ ਇੰਨਾ ਸੋਹਣਾ ਗਾਣਾ ਸੀ।
ਹਾਂ, ਐਕਸਾਈਟਮੈਂਟ, ਹਾਂ,
ਫਿਰ ਮੈਨੂੰ ਦਰਦ ਦਰਦ ਉਦੋਂ ਮੈਨੂੰ ਮਹਿਸੂਸ ਹੀ ਨਹੀਂ ਹੋਇਆ। ਅਗਲੇ ਦਿਨ ਮੈਂ ਉੱਠ ਨਹੀਂ ਪਾਈ ਬੈੱਡ ਤੋਂ। ਅਗਲੇ ਦਿਨ ਮੈਨੂੰ ਪਤਾ ਸੀ ਵੀ ਮੇਰਾ ਪੈਰ ਖੜ ਜੂਗਾ, ਵੀ ਕੁਝ ਨਹੀਂ ਹੋਣਾ।
ਯਾ, ਹਾਂ,
ਮੈਂ ਉਦੋਂ 3 ਪੇਨ ਕਿਲਰਸ ਖਾ ਕੇ ਮੈਂ ਪੂਰਾ ਸ਼ੂਟ ਕੰਪਲੀਟ ਕੀਤਾ ਤੇ ਮੈਨੂੰ ਸਰ ਉਹਨਾਂ ਨੇ ਕਿਹਾ ਵੀ, ਕਹਿੰਦੇ ਵੀ ਵੈਰੀ ਨਾਈਸ, ਵੀ ਤੇਰੀ ਡੈਡੀਕੇਸ਼ਨ ਸਾਨੂੰ ਬਹੁਤ ਪਸੰਦ ਆਈ।
ਯਾ, ਰਾਈਟ।
ਤੇ ਬਟ ਚਾਅ ਸੀਗਾ ਉਹ ਪਹਿਲੇ ਪਹਿਲੇ ਗਾਣੇ ਦਾ ਕਹਿ ਸਕਦੇ ਹਾਂ।
ਐਂਡ ਵੈਰੀ ਨੈਕਸਟ ਡੇ ਜਦੋਂ ਤੁਸੀਂ ਕਿਹਾ ਤੁਸੀਂ ਸਾਰਾ ਦਿਨ ਬੈੱਡ ਤੇ ਸੀਗੇ, ਉਹ ਸੈਟੀਸਫੈਕਸ਼ਨ ਵੀ ਹੋਣੀ ਹੈ ਕਿ ਮੈਂ ਪ੍ਰੋਪਰਲੀ ਆਪਣਾ ਹੈ ਨਾ ਡਨ ਕਰਿਆ।
ਹਾਂਜੀ, ਹੁੰਦੀ ਆ ਆਪਣਾ ਕੰਮ ਕਰਕੇ।
ਹਾਂ, ਓਕੇ।
ਹਾਂਜੀ, ਬਿਲਕੁਲ।
ਇਸ ਫਿਲਮ ਦੇ ਵਿੱਚ ਵੀ ਦੇਖਿਆ ਸੀ ਤੁਸੀਂ ਡਾਂਸ ਕਰ ਰਹੇ ਹੋ, ਹੈ ਨਾ? ਸੋ ਇੱਕ ਆਰਟਿਸਟ ਦੇ ਲਈ ਫੀਲ ਕਿਹੋ ਜਿਹਾ ਹੁੰਦਾ ਕਿ ਉਹ ਉਸ ਟਾਈਮ ਡਾਂਸ ਨੂੰ ਇੰਜੋਏ ਕਰਦਾ, ਜਾਂ ਇਹ ਵੀ ਫਰਕ ਪੈਂਦਾ ਕਿ ਨਾਲ ਦਾ ਜਿਹੜਾ ਤੁਹਾਡਾ ਪਰਸਨੈਲਿਟੀ ਹੈ ਉਹ ਕਿੰਨੀ ਸੀਨੀਅਰ ਹੈ ਜਾਂ ਉਹਨਾਂ ਦਾ ਕੀ ਔਰਾ ਹੈ, ਇਹ ਚੀਜ਼ਾਂ ਕਿੱਦਾਂ ਚੱਲਦੀਆਂ ਨੇ ਇੱਦਾਂ ਦੇ ਮੋਮੈਂਟਸ ਤੇ ਫਨ ਕਰਨਾ ਹੈ ਜਦੋਂ ਤੁਸੀਂ?
ਹੂੰ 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 ਹਾਂਜੀ, I think ਜਿਹੜੇ ਫਿਲਮ ਦੇ ਵਿੱਚ ਅਸੀਂ ਗਾਣੇ ਸ਼ੂਟ ਕਰਦੇ ਆ ਨਾ, ਉਹ ਕਾਫੀ ਈਜ਼ੀ ਹੁੰਦੇ ਨੇ ਇਨ ਦਾ ਸੈਂਸ ਕਿ ਕਿਸੇ ਸੀਨ ਨੂੰ ਸ਼ੂਟ ਕਰਨ ਦੇ ਕੰਪੈਰੀਜ਼ਨ ਦੇ ਵਿੱਚ, ਕਿਉਂਕਿ ਸੀਨ ਦੇ ਵਿੱਚ ਤੁਹਾਡੀ ਐਨਰਜੀਜ਼ ਜ਼ਿਆਦਾ ਲੱਗਦੀਆਂ ਨੇ, ਤੁਹਾਡਾ ਇੱਕ ਕੈਰੈਕਟਰ ਮਾਈਂਡਸੈਟ ਚੱਲ ਰਿਹਾ ਹੁੰਦਾ। ਗਾਣੇ ਦੇ ਵਿੱਚ ਤੁਸੀਂ ਥੋੜੀ ਬਹੁਤ ਲਿਬਰਟੀ ਲੈ ਸਕਦੇ ਹੋ, ਤੁਸੀਂ ਆਪਦੇ ਕੈਰੈਕਟਰ ਤੋਂ ਹਟ ਕੇ ਵੀ ਇੱਕ ਦੋ ਚੀਜ਼ਾਂ ਇਹੋ ਜਿਹੀਆਂ ਕਰ ਸਕਦੇ ਹੋ ਤੇ ਉਹ ਜਸਟੀਫਾਈਡ ਹੋ ਜਾਂਦੀਆਂ ਨੇਗੀਆਂ ਉਹ।
ਜੀ।
ਸੋ ਇਹ ਗਾਣੇ ਦੀ ਸਟੋਰੀ ਤਾਂ ਵੈਸੇ ਹੀ ਇਦਾਂ ਸੀ ਕਿ ਮੈਨੂੰ ਪਤਾ ਹੀ ਨਹੀਂ ਸੀ ਲਾਸਟ ਮੋਮੈਂਟ ਤੱਕ ਕਿ ਅਸੀਂ ਗਾਣਾ ਕਰ ਰਹੇ ਹਾਂ। ਸੋ ਮੈਂ ਤਿਆਰ ਹੋ ਰਹੀ ਹਾਂ, ਮੈਨੂੰ ਤਾਂ ਉਦੋਂ ਤੱਕ ਸੀ ਅੱਜ ਤੁਹਾਡੇ ਮੋਂਟਾਜਸ ਨੇ, ਅੱਜ ਤੁਹਾਡੇ ਮੋਂਟਾਜਸ ਨੇ। ਮੈਂ ਸੋਚੀ ਜਾ ਰਹੀ ਮੋਂਟਾਜਸ ਹੀ ਆ। ਉਹ ਤਾਂ ਬਾਅਦ ਚ ਪਤਾ ਚੱਲਿਆ ਕਿ ਜਿਹਨੂੰ ਇਹ ਮੋਂਟਾਜਸ ਕਹੀ ਜਾਂਦੇ ਨੇ, ਉਹ ਐਕਚੁਅਲੀ ਚ ਗਾਣਾ ਹੈ। ਉਸ ਦਿਨ ਬਾਈ ਚਾਂਸ ਮੈਂ ਥੋੜਾ ਜਿਹਾ ਲੇਟ ਹੋ ਗਈ ਸੀ ਤਿਆਰ ਹੋਣ ਦੇ ਵਿੱਚ, ਥੋੜੇ ਜਿਹਾ ਮੇਕਅਪ ਆਰਟਿਸਟ ਦੇ ਨਾਲ ਕੋਆਰਡੀਨੇਸ਼ਨ ਦੇ ਵਿੱਚ ਗੜਬੜ ਹੋਈ ਤੇ ਸਾਰੇ ਜਣੇ ਵੇਟ ਕਰ ਰਹੇ ਸੀਗੇ ਸੈੱਟ ਦੇ ਉੱਤੇ।
ਓਕੇ।
ਫਿਰ ਉਹਨਾਂ ਨੇ ਜਿਹੜੀਆਂ ਬੈਕਗ੍ਰਾਉਂਡ ਡਾਂਸਰ ਸੀਗੀਆਂ, ਉਹਨਾਂ ਨੇ ਵੈਨਿਟੀ 'ਚ ਭੇਜੀਆਂ ਵੀ ਤੁਸੀਂ ਇੰਨੇ 'ਚ ਸਟੈਪ ਸਿੱਖ ਲਓ ਵੀ ਉਹ ਕੀ ਕਰ। ਸੋ ਮੇਰਾ ਇਧਰੋਂ ਮੇਕਅਪ ਹੋ ਰਿਹਾ, ਵਿਚਾਰੀਆਂ ਮੈਨੂੰ ਐਂ ਸਟੈਪ ਕਰਕੇ ਦਿਖਾ ਰਹੀਆਂ ਵੀ ਐਂ ਕਰਨਾ, ਐਂ ਕਰਨਾ, ਐਂ ਕਰਨਾ। ਮੈਂ ਨਾਲ ਨਾਲ ਦੇਖੀ ਜਾਂਦੀ ਹਾਂ ਮੇਕਅਪ ਕਰਦੇ ਹੋਏ, ਤੇ because ਇੰਨਾ already we were running short on time, ਇੰਨਾ ਟਾਈਮ ਨਹੀਂ ਸੀਗਾ।
ਯਾ
ਉਦੋਂ ਹੀ ਮੈਂ ਗਾਣਾ ਸੁਣਿਆ ਫਸਟ ਟਾਈਮ ਦੇ ਉੱਤੇ। ਮੈਂ ਕਿਹਾ ਤੁਸੀਂ ਤਾਂ ਮੈਨੂੰ ਮੋਂਟਾਜਸ ਕਹੀ ਜਾਂਦੇ ਸੀ, ਕਹਿੰਦੇ ਤੁਹਾਡੇ ਲਈ ਵਧੀਆ ਹੀ ਹੈ ਨਾ ਵੀ ਗਾਣਾ ਹੋ ਰਿਹਾ। ਮੈਂ ਕਿਹਾ ਚਲੋ ਇਹ ਵੀ ਠੀਕ ਹੈ।
ਪੈਨਿਕ ਨਹੀਂ ਹੁੰਦੇ ਤੁਸੀਂ ਇੱਕ ਆਰਟਿਸਟ ਦੇ ਮਤਲਬ ਤੌਰ ਤੇ, ਕਿਉਂਕਿ ਬਹੁਤ ਇੱਕਦਮ ਤੋਂ ਪ੍ਰੈਸ਼ਰ ਆ ਜਾਂਦਾ ਹੈ ਕਿ ਤੁਹਾਨੂੰ ਆਈਡੀਆ ਹੀ ਨਹੀਂ ਹੈ ਕਿ ਤੁਸੀਂ ਕਰਨ ਕੀ ਵਾਲੇ ਹੋ।
ਹੂੰ ਹੂੰ ਹਾਂਜੀ, ਬਿਲਕੁਲ। ਬਟ ਦੇਖੋ, ਜਦੋਂ ਤੁਹਾਡੇ ਕੋਲੇ ਤੁਹਾਨੂੰ ਇੱਕ ਪ੍ਰੋਪਰਲੀ ਪਤਾ ਹੁੰਦਾ ਨਾ, ਸੀ ਆਪਣੇ ਇੱਥੇ ਨਾ ਬਾਉਂਡ ਸਕ੍ਰਿਪਟ ਬਹੁਤ ਘੱਟ ਚੱਲਦੀ ਹੈ।
ਜੀ।
ਮੈਂ ਹਾਰਡਲੀ ਕੋਈ ਸੈੱਟ ਦੇਖਿਆ ਜਿਹੜਾ ਐਕਚੁਅਲੀ ਪ੍ਰੋਪਰਲੀ ਬਾਉਂਡ ਸਕ੍ਰਿਪਟ ਨਾਲ ਚੱਲਦੇ ਹੋਣ।
ਰਾਈਟ।
ਅਦਰਵਾਈਜ਼ ਅਸੀਂ ਇੰਨੇ ਯੂਜ਼ ਟੂ ਆ ਨਾ punjabi ਆਰਟਿਸਟ ਹੁਣ ਇੰਪਰੋਵਾਈਜ਼ੇਸ਼ਨਸ ਦੇ, ਅਸੀਂ ਕਿਤੇ ਨਾ ਕਿਤੇ ਯੂਜ਼ ਟੂ ਆ ਵੀ ਐਂਡ ਮੋਮੈਂਟ ਤੇ ਕੁਝ ਨਾ ਕੁਝ ਹੋ ਸਕਦਾ।
ਹੋ ਸਕਦਾ ਹੈ, ਹੋ ਸਕਦਾ ਹੈ। ਓਕੇ, ਬਟ I think ਫਿਰ ਵੀ ਹੈਟਸ ਆਫ ਹੈ।
ਹਾਂ, ਨਹੀਂ ਹੋਣਾ ਚਾਹੀਦਾ, ਬਟ ਮੈਨੂੰ ਇਹ ਪਰਸਨਲੀ ਚੀਜ਼ ਫੀਲ ਹੁੰਦੀ ਹੈ ਕਿ ਬਾਉਂਡ ਸਕ੍ਰਿਪਟ ਦੇ ਨਾਲ ਚੱਲਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ।
ਐਗਜ਼ੈਕਟਲੀ। ਜੇ ਜਿੱਦਾਂ ਹੁਣ ਤੁਸੀਂ ਹੋ, ਤੁਹਾਨੂੰ ਸਵੇਰੇ ਪਤਾ ਹੈ ਕਿ ਅੱਜ ਮੇਰਾ ਗਾਣਾ ਸ਼ੂਟ ਹੋਣਾ ਹੈ, ਬੰਦੇ ਦਾ ਮਾਈਂਡ ਸੈਟ ਉਹੋ ਜਿਹਾ ਹੁੰਦਾ, ਤੁਸੀਂ ਮੇਕਅਪ ਅਕੋਰਡਿੰਗਲੀ ਲੈਂਦੇ ਹੋ, ਪੈਨਿਕ ਹੋਣ ਦੇ ਚਾਂਸਸ ਬਹੁਤ ਘੱਟ ਹੁੰਦੇ, ਔਰ ਆਰਟਿਸਟ ਦਾ ਮੈਨੂੰ ਲੱਗਦਾ ਹਮੇਸ਼ਾ ਸਟ੍ਰੈਸ ਫ੍ਰੀ ਰਹਿਣਾ ਚਾਹੀਦਾ ਤਾਂ ਕਿ ਉਹ ਹੋਰ 200% ਦੇ ਸਕੇ।
ਹਾਂਜੀ ਹਾਂਜੀ, ਬਟ ਇਹਦੇ ਨਾਲ ਨਾਲ ਨਾ ਕਮਿਆਨ, <laughs> sorry, sorry, I'm so sorry, Kamayani, I'm so sorry, I was just trying to take your name in the right way.
ਕਮਾਈ ਨਹੀਂ। It's fine, no problem, no problem.
Kamayani, yes.
Yes,
So ਇਹਦੇ ਨਾਲ ਨਾਲ ਨਾ ਕਮਾਇਨੀ ਇਦਾਂ ਹੁੰਦਾ ਕਿ ਕਦੇ ਕਦੇ, not every time, but ਕਦੇ ਕਦੇ ਇੰਪਰੋਵਾਈਜ਼ੇਸ਼ਨ ਦੇ ਨਾਲ ਨਾ ਇੰਸਟੈਂਟਲੀ ਕਦੇ ਕੁਝ ਬਹੁਤ ਸੋਹਣੀ ਚੀਜ਼ ਨੈਚੁਰਲ ਵੀ ਨਿਕਲ ਆਉਂਦੀ ਹੈ।
ਨਿਕਲ ਆਉਂਦੀ ਹੈ, ਰਾਈਟ, ਰੈਂਡਮ।
ਸੋ ਰੈਂਡਮਲੀ ਵੀ ਬਹੁਤ ਤੁਸੀਂ ਕਿਸੇ ਚੀਜ਼ ਨੂੰ ਕਦੇ ਕਦੇ ਓਵਰ ਪ੍ਰੈਕਟਿਸ ਕਰ ਲੈਂਦੇ ਹੋ ਤੇ ਉਹਦਾ ਚਾਰਮ ਖਤਮ ਹੋ ਜਾਂਦਾ ਹੈ।
ਯੈਸ।
ਸਮਟਾਈਮਸ ਦਿਸ ਹੈਪਨਸ ਕਿ ਉਹ ਨੈਚੁਰਲ ਚੀਜ਼ ਫਰਸਟ ਟਾਈਮ ਕੀਤੇ ਤੋਂ ਤੁਹਾਡਾ ਨੈਚੁਰਲ ਰਿਐਕਸ਼ਨ ਨਿਕਲ ਆਉਂਦਾ ਤੇ ਉਹ ਵਧੀਆ ਲੱਗਦਾ।
ਹਾਂ, That's true. Babbu Maan ਜੀ ਦੇ ਗਾਣਿਆਂ ਤੇ ਬਚਪਨ ਤੋਂ ਨੱਚਣ ਤੋਂ ਲੈ ਕੇ ਨਾਲ ਨੱਚਣ ਤੱਕ ਵਾਲਾ ਜਿਹੜਾ ਐਕਸਪੀਰੀਅੰਸ ਔਰ ਫੀਲ ਹੈ, ਕਿਆ ਹੈ, ਮੈਨੂੰ ਦੱਸੋ ਪਲੀਜ਼।
ਯਾ, ਆਈ ਬਹੁਤ ਮਜ਼ੇਦਾਰ, ਬਹੁਤ ਵਧੀਆ ਲੱਗਿਆ, ਬਹੁਤ ਜ਼ਿਆਦਾ। ਮੈਂ ਪਹਿਲੇ ਇੰਟਰਵਿਊ ਦੇ ਵਿੱਚ ਵੀ ਦੱਸ ਰਹੀ ਸੀ, ਅਸੀਂ ਨਾ ਸਾਡਾ ਗੇੜੀ Song ਹੁੰਦਾ ਸੀ, ਤੈਨੂੰ ਵੇਖ ਵੇਖ ਕੇ ਨੀ ਇਸ਼ਕ ਜਿਹਾ ਚੜਦਾ, ਇੰਨੀ ਗੇੜੀ ਲਾਈ ਹੈ ਉਹ ਗਾਣੇ ਤੇ, ਇੰਨੀ ਜ਼ਿਆਦਾ ਗੇੜੀ ਲਾਈ ਹੈ ਕਾਲਜ ਟਾਈਮ ਦੇ ਉੱਤੇ।
ਇਸ਼ਕ ਜਿਹਾ ਚੜ੍ਹਦਾ।
ਤੇ ਇਵਨ ਮੈਨੂੰ ਨਾ ਹੁਣ ਮੇਰੇ ਕਾਲਜ ਫਰੈਂਡਸ ਦੇ ਮੈਸੇਜ ਆਉਂਦੇ ਹੁੰਦੇ ਨੇ, "Hashi, you are doing movie with Babbu Paji." <laughs> They're so excited about it. ਤੇ ਮੈਨੂੰ ਉਹ ਖੁਸ਼ੀ ਦੇਖ ਕੇ ਬੜਾ, ਮੈਨੂੰ ਉਹਨਾਂ ਦੀ ਖੁਸ਼ੀ ਦੇਖ ਕੇ ਇੰਨਾ ਚੰਗਾ ਮਹਿਸੂਸ ਹੁੰਦਾ ਹੈਗਾ ਕਿ ਅਸੀਂ ਉਹਨਾਂ ਵਿੱਚ ਰਹੇ ਹਾਂ ਨਾ ਵੀ ਜਿਹੜੇ ਆਈਡਲਾਈਜ਼ ਕਰਦੇ ਰਹੇ ਹਾਂ, ਜਿਨ੍ਹਾਂ ਦੀ ਕਾਲਜ ਮੂਮੈਂਟਸ ਇੰਨੀ ਇਹਨਾਂ ਦੇ ਗਾਣਿਆਂ ਦੇ ਨਾਲ ਖੂਬਸੂਰਤ ਬਣੀਆਂ ਹੋਈਆਂ ਨੇ।
ਸਪੈਸ਼ਲ ਬਣਾਈਆਂ ਮੋਮੈਂਟਸ ਨੂੰ, ਹਾਂ।
ਹਾਂਜੀ।
ਰਾਈਟ, ਬਟ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹਾਂਗੀ ਕਿ ਕਿਉਂਕਿ ਉਹ ਲੈਜੈਂਡ ਨੇ, ਯੂਜੂਅਲੀ ਤਾਂ ਕਈ ਵਾਰ ਤੁਹਾਨੂੰ ਨਹੀਂ ਇੱਦਾਂ ਲੱਗਾ ਜਦੋਂ ਕਾਲ ਆਈ ਹੈ ਜਾਂ ਜਦੋਂ ਪ੍ਰੋਸੈਸ ਸਟਾਰਟ ਪਹਿਲਾ ਪਹਿਲਾ ਸਟੈਪ ਸੀ ਕਿ ਮਜ਼ਾਕ ਤਾਂ ਨਹੀਂ ਚੱਲ ਰਿਹਾ ਮੇਰੇ ਨਾਲ, ਆਈ ਮੀਨ ਕਨਫਰਮੇਸ਼ਨ ਪੱਕੀ ਹੈ ਕਿ ਉਹਨਾਂ ਦੇ ਨਾਲ ਮੈਂ ਫਿਲਮ ਕਰ ਰਹੀ ਹਾਂ, ਇਹ ਹੋਇਆ?
ਸੋ ਮੇਰੀ ਨਾ ਐਕਚੁਅਲੀ ਇਸ ਫਿਲਮ ਦੀ ਸਟੋਰੀ ਇੱਥੇ ਤੱਕ ਨਹੀਂ ਲਿਮਿਟਿਡ ਹੈਗੀ। ਮੇਰੀ ਫਿਲਮ ਦੀ ਜਿਹੜੀ ਕਾਸਟਿੰਗ ਹੈਗੀ ਹੈ, ਇਹ it goes back to Majhail. So ਮੈਨੂੰ ਪਹਿਲਾਂ ਕਾਲ ਆਈ ਸੀ ਮਝੈਲ ਫਿਲਮ ਵਾਸਤੇ ਧੀਰਜ ਸਰ ਦੀ ਟੀਮ ਚੋਂ, ਤੇ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਆਡੀਸ਼ਨ ਕਰੋ ਜਿਹੜਾ ਬਸੰਤ ਕੌਰ ਵਾਲਾ ਕੈਰੈਕਟਰ ਸੀ ਰੂਪੀ ਗਿੱਲ ਦਾ, ਉਹਦੇ ਵਾਸਤੇ। ਤੇ ਮੈਂ ਉਹ ਆਡੀਸ਼ਨ ਕੀਤਾ, ਸਰ ਨੂੰ ਪਸੰਦ ਵੀ ਆਇਆ। Things couldn't work but at that time. ਫਿਰ ਉਹਨਾਂ ਨੇ ਮੈਨੂੰ ਕਿਹਾ ਤੁਸੀਂ ਨਾਗਨ ਢਿੱਲੋਂ ਦਾ ਆਡੀਸ਼ਨ ਕਰੋ, ਵੀ we want to keep you in the film. ਉਹ ਵੀ ਉਹਨਾਂ ਨੂੰ ਵਧੀਆ ਲੱਗਿਆ, ਬਟ ਉਹ ਫਿਲਮ ਦੀ ਪੈਕੇਜਿੰਗ 'ਚ ਸੈੱਟ ਨਹੀਂ ਬੈਠ ਰਿਹਾ ਸੀ। ਤੇ ਮੈਨੂੰ ਲੱਗਦਾ ਵੀ ਵਧੀਆ ਹੋਇਆ ਵੀ ਉਹਦੇ ਵਿੱਚ ਉਹਨਾਂ ਨੇ, ਰੂਪੀ ਗਿੱਲ ਨੇ ਵੀ ਬਹੁਤ ਸੋਹਣਾ ਕੰਮ ਕੀਤਾ ਤੇ ਕੁਲ ਸਿੱਧੂ ਵੀ ਉਸ ਕੈਰੈਕਟਰ ਦੇ ਵਿੱਚ ਮੈਨੂੰ ਲੱਗਦਾ ਮੇਰੇ ਨਾਲੋਂ ਜ਼ਿਆਦਾ ਜਸਟੀਫਾਈਡ ਹੋ ਰਹੇ ਸੀਗੇ, ਹਨਾ। ਤੇ ਉਸ ਟਾਈਮ ਤੇ ਜ਼ਰੂਰ ਮੈਨੂੰ ਥੋੜਾ ਜਿਹਾ ਬੈਡ ਫੀਲ ਹੋਇਆ ਵੀ ਯਾਰ, ਹਨਾ, ਵੀ ਓਪਰਚੁਨਿਟੀ Film actually ਬਹੁਤ ਸੋਹਣੀ ਸੀਗੀ ਕਿ ਓਪਰਚੁਨਿਟੀ ਮਿਸ ਜੀ ਹੋ ਗਈ ਹੈ ਨਾ।
Film was good.
But then 3-4 months later I get a call from Tirath sir's team that ਅਸੀਂ ਹੁਣ ਵਾਪਸ ਤੋਂ ਇੱਕ ਕਾਪ ਕੈਰੈਕਟਰ ਲਈ ਕਾਸਟਿੰਗ ਕਰ ਰਹੇ ਹਾਂ ਇਸ ਫਿਲਮ ਦੇ ਲਈ। ਤੇ ਫਿਰ ਮੈਨੂੰ ਸੀਗਾ ਵੀ ਸ਼ਾਇਦ ਮੈਨੂੰ ਵਾਪਸ ਤੋਂ ਆਡੀਸ਼ਨ ਦੇਣਾ ਪਏਗਾ, but this time I wasn't asked for an audition. ਉਹਨਾਂ ਨੇ ਕਿਹਾ ਵੀ ਅਸੀਂ ਆਲਰੇਡੀ ਤੁਹਾਡੇ ਆਡੀਸ਼ਨਸ ਦੇਖੇ ਹੋਏ ਆ, this time let's just do it, ਕਿ ਆਪਾਂ ਪਹਿਲਾਂ ਬਹੁਤ ਕਰ ਲਿਆ auditions, we are very hopeful that you are going to fit in the character, ਵੀ ਤੁਸੀਂ ਵੀ ਡੂਇੰਗ it. ਉਸ ਟਾਈਮ ਤੱਕ ਵੀ ਮੈਨੂੰ ਐਕਚੁਅਲੀ ਚ ਹਲੇ ਪ੍ਰੋਪਰਲੀ ਇੱਦਾਂ ਸਾਡੀ ਮੀਟਿੰਗ ਹੋਈ ਤੇ ਤੀਰਥ ਸਰ ਨੇ ਬਹੁਤ ਕੌਨਫੀਡੈਂਟਲੀ ਕਹਿ ਲਿਆ, "Hashneen, let's do it this time," ਹੈ ਨਾ। ਤੇ ਪਰ ਮੈਂ ਜਦੋਂ ਬਾਹਰ ਨਿਕਲ ਵੀ ਗਈ ਨਾ ਉੱਥੋਂ, ਤੇ ਉਸ ਤੋਂ ਬਾਅਦ 'ਚ ਵੀ ਹਲੇ ਮੈਨੂੰ ਇਹ ਸੀਗਾ ਵੀ ਨਹੀਂ, ਹਲੇ ਪ੍ਰੋਪਰ ਕਨਫਰਮੇਸ਼ਨ ਨਹੀਂ ਹੈ, ਹਲੇ ਮੇਰੇ ਮੈਜ਼ਰਮੈਂਟਸ ਨਹੀਂ ਮੰਗੇ ਗਏ, ਹਲੇ ਮੈਨੂੰ ਕੋਈ ਐਡਵਾਂਸ ਪੇਮੈਂਟ ਨਹੀਂ ਆਈ, ਹਲੇ ਤੱਕ ਮੈਂ ਆਪਦੇ ਮਨ 'ਚ ਉਮੀਦਾਂ ਨਹੀਂ ਲੈ ਕੇ ਚੱਲਣੀ, ਕਿਉਂਕਿ ਤੁਹਾਨੂੰ ਹੁੰਦਾ ਹੀ ਹੈ ਵੀ ਤੁਸੀਂ ਵੱਡੀਆਂ ਐਕਸਪੈਕਟੇਸ਼ਨਸ ਲਗਾ ਲੈਂਦੇ ਹੋ। ਬਟ ਫਿਰ ਜਦੋਂ ਆਬਵੀਅਸਲੀ ਫਿਰ ਉਹ ਆਈਆਂ ਸਾਰੀਆਂ ਐਕਸਪੈਕਟਡ ਕਾਲਸ ਹਨਾ, then I was very happy about it.
ਸਭ ਤੋਂ ਪਹਿਲਾਂ ਕਿਹਨੂੰ ਦੱਸਿਆ?
So of course ਮੈਂ ਆਪਣੀ ਫੈਮਿਲੀ ਨੂੰ ਵੀ ਦੱਸਿਆ ਤੇ ਮੇਰੇ ਕਲੋਜ਼ਡ ਵਨਸ ਨੂੰ ਦੱਸਿਆ, and they were all very happy about it.
ਮੈਨੂੰ ਤਾਂ ਪਹਿਲੇ ਇਹ ਲੱਗਿਆ ਵੀ ਪਤਾ ਨਹੀਂ ਫਾਦਰ ਸਾਹਿਬ ਖਰੇ ਪੁਲਿਸ 'ਚ ਅਫਸਰ ਹੈਗੇ ਆ ਤੇ ਇੰਡਸਟਰੀ ਵਾਲੇ ਭਾਲ 'ਚ ਹੀ ਸੀਗੇ ਕਿ ਅੱਜ ਨਹੀਂ ਤਾਂ ਕੱਲ, ਕਿਉਂਕਿ ਘਰੋਂ ਉਹ ਗੁੜਤੀ 'ਚ ਚੀਜ਼ ਮਿਲੀ ਹੋਈ ਹੈ, you know that body language and the scenario and the vibe, aura, ਤੇ ਸ਼ਾਇਦ ਇਸ ਕਰਕੇ ਅੱਖਾਂ 'ਚ ਬੈਠੇ ਹੋਏ ਸੀਗੇ Hashneen ਨੂੰ ਇਹ ਕਰੈਕਟਰ ਦੇ ਵਿੱਚ ਲੈਣਾ ਹੀ ਲੈਣਾ। ਬੈਕ ਟੂ ਬੈਕ ਤੁਸੀਂ ਉਸੇ ਕਰੈਕਟਰ ਦੇ ਲਈ ਡਿਮਾਂਡਿੰਗ ਦੇ ਵਿੱਚ ਸੀਗੇ। ਸੋ ਡੈਡ ਨੂੰ ਜਦੋਂ ਦੱਸਿਆ?
He was very happy about it. Actually ਉਹਨਾਂ ਨੂੰ ਮਝੈਲ ਵਾਲਾ ਵੀ ਪਤਾ ਸੀਗਾ, ਹਨਾ, ਤਾਂ ਉਹ ਅਸੀਂ ਸਾਰੇ ਉਹਦੇ ਵਾਸਤੇ ਹੋਪ ਕਰ ਰਹੇ ਸੀਗੇ ਕਿ ਸ਼ਾਇਦ ਇੱਥੇ ਇਹ ਚੀਜ਼ਾਂ ਹੋ ਜਾਣਗੀਆਂ।
ਹਾਂਜੀ। ਹੂੰ।
ਬਟ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿਉਂਕਿ ਵਾਪਸ ਤੋਂ ਸੇਮ ਟੀਮ ਦੇ ਨਾਲ ਉਹ ਕੈਰੈਕਟਰ ਨਹੀਂ ਬਟ ਸਿਮਿਲਰ ਉਹੇ ਜਿਹਾ ਹੀ ਕੈਰੈਕਟਰ ਮੈਂ ਕਰ ਰਹੀ ਹਾਂ, ਫਿਰ he was very happy about it.
ਜੀ।
ਮੈਂ ਉਹਨਾਂ ਤੋਂ ਕਾਫੀ ਚੀਜ਼ਾਂ ਸਿੱਖੀਆਂ, ਮੈਂ ਉਹਨਾਂ ਤੋਂ ਸਟੋਰੀਜ਼ ਸੁਣੀਆਂ ਉਹਨਾਂ ਦੀਆਂ, ਹਨਾ, ਕੁਝ because ਸਾਡੀ ਜਿਹੜੀ ਟੀਮ ਬਣਾਈ ਹੋਈ ਹੈ, it's an encounter specialist team.
ਹੂੰ। ਜੀ।
ਫਿਰ ਮੈਂ ਉਹਨਾਂ ਪਾਪਾ ਦੇ ਕਲੀਗਸ ਦੇ ਨਾਲ ਵੀ ਗੱਲ ਕੀਤੀ, ਠੀਕ ਹੈ, ਤਾਂ ਕਿ ਮੈਨੂੰ ਇੱਕ ਫੀਮੇਲ ਪੁਆਇੰਟ ਆਫ View ਵੀ ਸਮਝ ਆਵੇ।
ਓਕੇ। ਓਕੇ।
ਸੋ ਏਮਿੰਗ ਕਰਨੀ ਸਿੱਖੀ ਵੀ ਮੈਨੂੰ ਦੱਸੋ ਵੀ ਮੈਂ ਕੱਲ ਨੂੰ ਗਲਤ ਨਾ ਫੜ ਕੇ ਬੈਠ ਜਾਵਾਂ ਪਿਸਟਲ, because ਪਹਿਲਾਂ ਤਾਂ ਸਾਨੂੰ ਅਲਾਊਡ ਹੀ ਨਹੀਂ ਸੀਗਾ ਟੱਚ ਕਰਨਾ।
ਹੂੰ ਹੂੰ।
ਤੇ ਨਹੀਂ ਨਹੀਂ ਨਹੀਂ, we were not allowed for it.
ਕਦੀ ਡੈਡ ਦੀ ਪਿਸਟਲ ਨਹੀਂ ਫੜੀ ਤੁਸੀਂ? ਨੈਵਰ?
ਮਤਲਬ ਜੇ ਕਿਤੇ ਗਲਤੀ ਨਾਲ ਵੀ ਅਸੀਂ ਚੌੜ ਕਰਨ ਦੀ ਕੋਸ਼ਿਸ਼ ਵੀ ਕਰ ਲੈਂਦੇ ਸੀਗੇ ਨਾ, ਸਾਨੂੰ ਬਹੁਤ ਸਕੋਲਡਿੰਗ।
ਓ ਜੀ।
ਡੰਡਾ ਫੜਿਆ ਬਹੁਤ ਵਾਰ, ਬੈਲਟ ਫੜ ਕੇ ਕੋਸ਼ਿਸ਼ ਕੀਤੀ ਵੀ ਜਿਹੜੇ ਵੀ ਇੱਕ ਐਕਟਿੰਗ ਜੀ ਨਹੀਂ ਹੁੰਦੀ ਵੀ ਛੋਟੇ ਬੱਚਿਆਂ ਵਾਂਗੂ ਵੀ ਐਂ ਕਰਦੇ ਕਰੀਦਾ ਦੇਖ ਦੇਖ ਕੇ, but we were never allowed to touch weapon.
ਹਾਂਜੀ ਹਾਂਜੀ ਹਾਂਜੀ। ਹਾਂ, ਫਿਲਮਾਂ ਦੇਖ ਦੇਖ ਕੇ, ਹਾਂ। Okay, but ਕੀ ਤੁਹਾਡੇ ਫਾਦਰ ਤੁਹਾਡੀ ਜ਼ਿੰਦਗੀ ਦੇ ਹੀਰੋ ਨੇ?
ਡੈਫੀਨਿਟਲੀ 100%।
ਤੇ ਜਿਹੜਾ ਸ਼ੂਟ ਅਸੀਂ ਦੇਖ ਰਹੇ ਕਿ ਤੁਸੀਂ ਤੁਹਾਨੂੰ ਮਾਨ ਸਾਹਿਬ ਸਿਖਾ ਰਹੇ ਨੇ, ਹੈ ਨਾ, ਉਹਦੀ ਗੁੜਤੀਆਂ ਤੇ ਉਹਦੀਆਂ ਸਿਖਾਲਤਾਂ ਡੈਡ ਤੋਂ ਵੀ ਸਮਝੀਆਂ ਪ੍ਰੋਪਰ?
ਮੈਂ ਪਾਪਾ ਤੋਂ ਬਹੁਤ ਸਾਰੀਆਂ ਗੱਲਾਂ ਸੁਣੀਆਂ ਨੇ, ਠੀਕ ਹੈ, ਉਹਨਾਂ ਨੂੰ ਮੈਂ ਜ਼ਰੂਰ ਕਰਦੇ ਹੋਏ ਦੇਖਿਆ, ਠੀਕ ਹੈ, ਹਾਂਜੀ।
ਟਰਾਈ ਕਰਿਆ ਕਦੀ ਉਹਨਾਂ ਦੇ ਨਾਲ? ਓਕੇ। ਪ੍ਰੈਕਟੀਕਲੀ ਨਹੀਂ
ਬਟ ਜਿਵੇਂ ਮੇਰੇ ਬ੍ਰਦਰ ਨੂੰ ਥੋੜਾ ਜ਼ਿਆਦਾ ਸ਼ੌਂਕ ਹੈ, ਠੀਕ ਹੈ, ਮੁੰਡਿਆਂ ਨੂੰ ਵੈਸੇ ਵੀ ਜ਼ਿਆਦਾ ਹੁੰਦਾ ਹੈ, ਕਿਤੇ ਨਾ ਕਿਤੇ ਇੱਕ ਰੋਬ ਜਿਹਾ ਰੱਖਣ ਦਾ ਥੋੜਾ ਬਹੁਤ ਕਣ ਹੈਗਾ ਮੇਰੇ ਅੰਦਰ, ਬਟ ਮੈਂ ਮੋਰ ਆਫ ਵੈਰੀ ਫਿਲਮੀ ਜੀ ਕੁੜੀ ਹੋਈ ਰਹੀ ਹਾਂ।
ਹੂੰ। ਜੀ। <laughs> ਓਕੇ।
ਮੈਂ ਉਧਰਲੀ ਸਾਈਡ ਜ਼ਿਆਦਾ ਗਈ ਨਹੀਂ ਹੈਗੀ।
ਹੂੰ
ਮੈਂ ਅਲੱਗ ਹੀ ਆਪਦੀ ਖਿਆਲੀ ਦੁਨੀਆ ਜਿਹਦੇ ਵਿੱਚ, ਫਿਲਮੀ ਦੁਨੀਆ ਜਿਹਦੇ ਵਿੱਚ, ਮੈਂ ਇੱਧਰ ਆਹ ਚੀਜ਼ਾਂ 'ਚ ਜ਼ਿਆਦਾ ਗੁੰਮ ਰਹੀ ਹਾਂ।
ਹੂੰ। ਜੀ ਜੀ।
ਸੋ ਈਵਨ ਜਦੋਂ ਅਸੀਂ ਚੁੰਨੀ ਵਾਲੇ ਗਾਣੇ ਦੇ ਵਿੱਚ ਵੀ ਕਰ ਰਹੇ ਸੀਗੇ ਨਾ ਉਹ ਸੀਕੁਐਂਸ, ਤੇ ਉਦੋਂ ਮੈਨੂੰ ਸਰ ਸਿਖਾ ਰਹੇ ਸੀਗੇ ਵੀ ਐਂ ਕਰਨਾ, ਐਂ ਕਰਨਾ, ਐਂ ਕਰਨਾ।
ਹੂੰ ਹੂੰ। ਜੀ।
ਬਟ ਟ੍ਰੇਨਿੰਗ ਦੇ ਟਾਈਮ ਦੇ ਉੱਤੇ, ਮਤਲਬ ਜਦੋਂ ਫਿਲਮ ਤੋਂ ਪਹਿਲਾਂ, ਉਦੋਂ ਜ਼ਰੂਰ ਮੈਨੂੰ ਸਿਖਾਈਆਂ ਸੀਗੀਆਂ ਕੁਛ ਕੁ ਚੀਜ਼ਾਂ।
ਹੂੰ
ਉਦੋਂ ਜ਼ਰੂਰ ਉਹਨਾਂ ਨੇ ਦੱਸਿਆ ਵੀ ਇਦਾਂ ਕਰੀਦਾ, ਇਹ ਡਿਫਰੈਂਸ ਦੱਸਿਆ, ਠੀਕ ਹੈ, ਗਲੌਕ ਤੇ ਨਾਰਮਲ ਪਿਸਟਲ ਦੇ ਵਿੱਚ ਕੀ ਫਰਕ ਹੁੰਦਾ ਹੈ ਤੇ ਹੋਰ ਸਭ ਚੀਜ਼ਾਂ ਦਾ।
ਹੂੰ ਹੂੰ। ਓਕੇ, ਸੋ ਡੇ ਡ੍ਰੀਮਰ ਰਹੇ ਹੋ, ਮਤਲਬ ਕਿ ਆਰਟਿਸਟ ਸਾਰੇ ਇਦਾਂ ਦੇ ਹੁੰਦੇ ਆ, ਹੈ ਨਾ?
ਪੂਰਾ।
ਤੇ ਐਦਾਂ ਮੈਨੀਫੈਸਟ ਕਰਿਆ ਸੀਗਾ ਕਿ ਕਦੀ gugu gill sir ਨੂੰ ਦੇਖਦੇ ਦੇਖਦੇ ਕਿ ਹਾਏ, ਇੱਕ ਵਾਰ ਮੈਂ ਵੀ ਸਕਰੀਨ ਤੇ ਤੁਹਾਡੇ ਸਾਹਮਣੇ ਹੋਵਾਂਗੀ, ਜਾਂ ਤੁਸੀਂ ਕਿਹਾ ਕਿ ਅਸੀਂ ਗੇੜੀ ਗਾਣਾ ਹੀ ਉਹਨਾਂ ਦਾ ਰੱਖਿਆ ਹੋਇਆ ਸੀ ਮਾਨ ਸਾਹਿਬ ਦਾ, ਸੋ ਕੀ ਇਹ ਮੈਨੀਫੈਸਟੇਸ਼ਨ ਦਾ ਸੱਚਾਈ ਹੈ, ਡ੍ਰੀਮ ਕਮ ਟਰੂ ਹੈ ਜਾਂ ਸਰਪ੍ਰਾਈਜ਼?
ਮੈਂ ਕਹਿ ਸਕਦੀ, ਨਹੀਂ, ਮੈਂ ਬਿਲਕੁਲ ਕਹਿ ਸਕਦੀ ਹਾਂ ਕਿ ਇਹ ਮੈਨੀਫੈਸਟੇਸ਼ਨ ਦਾ ਇੱਕ ਤਰੀਕੇ ਨਾਲ ਸੱਚ ਹੋਣਾ ਹੀ ਹੈ।
ਓਕੇ।
gugu gill sir ਨੂੰ ਨਾ ਮੈਂ ਇੱਕ ਫਿਲਮ ਫੈਸਟੀਵਲ ਤੇ ਮਿਲੀ ਸੀ, ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਹੋਇਆ ਸੀ। ਉਦੋਂ ਨਾ ਹਲੇ ਮਝੈਲ ਦੀ ਗੱਲ ਹੋਈ ਸੀ, ਨਾ ਹਲੇ shaunki sardar ਦੀ ਹੋਈ ਸੀ। ਉਸ ਤੋਂ ਕੁਝ ਕੁ ਦਿਨ ਬਾਅਦ ਮਝੈਲ ਦੀ ਗੱਲ ਹੋਈ ਸੀ, ਜਸਟ I think ਦੋ ਕੁ ਦਿਨ ਬਾਅਦ।
ਹੂੰ
ਤੇ ਉਸ ਟਾਈਮ ਦੇ ਉੱਤੇ ਮੈਨੂੰ ਯਾਦ ਹੈ, ਮੈਂ ਉਦੋਂ ਬੈਠੀ ਸੋਚ ਰਹੀ ਸੀਗੀ ਕਿ ਵੀ ਯਾਰ ਕਿਸੇ ਦਿਨ ਸਰ ਨਾਲ ਵੀ ਕੰਮ ਕਰਾਂਗੇ, ਹਨਾ।
ਵਾਓ, ਹਾਂ, ਰਾਈਟ।
ਤੇ ਬਹੁਤ ਛੇਤੀ ਉਹ ਚੀਜ਼ਾਂ ਹੋ ਗਈਆਂ, ਚੰਗਾ ਲੱਗਿਆ।
ਜੀ, ਗੁਰੂ ਦੇ ਗਾਣੇ ਸੁਣਦੇ ਸੁਣਦੇ ਗੁਰੂ ਨਾਲ ਫਿਲਮ ਵੀ ਕਰ ਲਈ, ਅਸੀਂ ਦੇਖਿਆ ਬਹੁਤ ਅੱਛਾ ਬੌਂਡ ਵੀ ਨਜ਼ਰ ਆ ਰਿਹਾ ਦੋਨਾਂ ਦਾ। How's the chemistry?
ਹਾਂਜੀ, ਬਹੁਤ ਸੋਹਣਾ ਸਾਡੇ ਦੋਨਾਂ ਦਾ ਰੋਲ ਹੈ, ਸਾਡੀ ਦੋਸਤੀ ਬਹੁਤ ਪਿਆਰੀ ਹੈ ਫਿਲਮ ਦੇ ਵਿੱਚ। ਤੁਸੀਂ ਦੇਖੋਗੇ ਨਾ, I think film ਦੇ ਜਿਹੜੇ ਹੈਪੀ ਮੂਮੈਂਟਸ ਨੇ, ਜਿਹੜੇ ਲਾਈਟ ਹਾਰਟਡ ਮੂਮੈਂਟਸ ਨੇ, ਉਹਦੇ ਵਿੱਚ ਤੁਹਾਨੂੰ ਮੇਰੇ ਤੇ ਗੁਰੂ ਵਾਲੇ ਮੂਮੈਂਟਸ ਦੇਖਣ ਨੂੰ ਮਿਲਣਗੇ।
ਜੀ।
ਤੇ ਉਹ ਸੀਨਸ ਇੰਨੇ ਪਿਆਰੇ ਨੇ ਨਾ ਕਿ ਉਹ ਫਿਲਮ ਉਹ ਜਦੋਂ ਅਸੀਂ ਸ਼ੂਟ ਕਰ ਰਹੇ ਸੀਗੇ, ਸਾਨੂੰ ਬਹੁਤ ਮਜ਼ਾ ਆ ਰਿਹਾ ਸੀਗਾ। ਉਹਨਾਂ ਦੇ ਡਾਇਲੌਗਸ ਇੰਨੇ ਫਨੀ ਜਿਹੇ ਨੇ, ਬਹੁਤ ਕੁਅਰਕੀ ਜਿਹੇ ਡਾਇਲੌਗਸ ਨੇ, ਤੇ he is helping me in the film, ਠੀਕ ਹੈ, ਕਿ ਅਸੀਂ ਸਟ੍ਰੈਟਜਾਈਜ਼ ਕਰ ਰਹੇ ਹਾਂ ਤੇ ਉਹ ਸਭ ਚੀਜ਼ਾਂ ਨੇ।
ਜੀ।
ਤੇ ਉਹਨਾਂ ਬਾਰੇ ਵੀ ਮੈਂ ਇਹੀ ਚੀਜ਼ ਕਹਿਣਾ ਚਾਹੁੰਦੀ ਹਾਂ, he is a very down to earth personality. ਉਹਨਾਂ ਨੇ ਵੀ ਕਦੇ ਵੀ ਆਪਦਾ, no, there was no throwing around his weight.
ਜੀ।
ਬਹੁਤ ਹੰਬਲੀ, ਬਹੁਤ ਰਿਸਪੈਕਟਫੁਲੀ ਸਾਰਾ ਟਰੀਟਮੈਂਟ ਰਿਹਾ ਸੈੱਟ ਦੇ ਉੱਤੇ।
ਰਾਈਟ। ਤੁਹਾਡੇ ਘਰ ਦੇ ਵਿੱਚ ਹੀ ਤੁਸੀਂ ਵੇਖਦੇ ਹੋ ਕਿ ਸਿਰ ਦੇ ਉੱਤੇ ਸਰਦਾਰਾਂ ਦਾ ਕਰਾਊਨ, ਜਿਹਨੂੰ ਆਪਾਂ ਕਹਿੰਦੇ ਆ ਪੱਗ, ਦਸਤਾਰ, ਹੈ ਨਾ, ਤੁਸੀਂ ਵੇਖਦੇ ਆ ਰਹੇ ਹੋ ਬਚਪਨ ਤੋਂ।
ਹਾਂਜੀ ਹਾਂਜੀ।
ਜਦੋਂ ਫਿਲਮ ਦੇ ਵਿੱਚ ਤੁਸੀਂ babbu maan ਜੀ ਨੂੰ ਉਸ ਦਸਤਾਰ ਦੇ ਵਿੱਚ ਦੇਖਿਆ, ਜਦੋਂ ਗੁਰੂ ਨੂੰ ਦੇਖਿਆ, ਜਦੋਂ ਲੈਜੈਂਡ ਸਾਡੇ gugu gill ਜੀ ਨੂੰ ਦੇਖਿਆ, ਉਹ ਇੱਕ ਸਰਦਾਰਨੀ ਦਾ ਫੀਲ ਕੀ ਸੀਗਾ ਉਹਨਾਂ ਨੂੰ ਦੇਖ ਕੇ? ਇੱਕ punjabi ਕੁੜੀ ਦਾ ਕੀ ਫੀਲ ਸੀ ਉਹਨਾਂ ਨੂੰ ਦੇਖ ਕੇ?
Babbu Maan ਸਰ ਨੂੰ ਤਾਂ ਮੈਂ ਤੁਹਾਨੂੰ ਦੱਸਿਆ ਨਾ ਵੀ ਮੈਂ ਪਹਿਲੇ ਦਿਨ ਮੈਂ ਐਕਸਪੈਕਟ ਕਰ ਰਹੀ ਸੀਗੀ ਵੀ ਸ਼ਾਇਦ ਇਹ ਹੋਣਗੇ ਉਹ, ਤੇ ਉਹ ਪੱਗ ਬੰਨ੍ਹ ਕੇ ਆਏ ਹੋਏ ਸੀਗੇ।
ਹਾਂ ਜੀ, ਹਾਂ ਜੀ,
ਮਤਲਬ from that very moment on ਮੈਂ ਫਿਲਮ ਦੇ ਕਨਸੈਪਟ ਨੂੰ ਉੱਥੋਂ ਸਮਝ ਗਈ ਸੀਗੀ ਕਿ this is ਉਹ ਜਿਹੜਾ ਇੱਕ ਸਰਦਾਰੀ ਵਾਲਾ ਸਵੈਗ ਹੈ ਨਾ, ਜਿਹੜਾ ਸਾਡੇ ਪੰਜਾਬੀਆਂ ਦੇ ਖੂਨ ਦੇ ਵਿੱਚ ਵੀ, ਇਹ ਉਧਰ ਨੂੰ ਹੈਗਾ ਇਸ ਫਿਲਮ ਦਾ ਟਰੈਕ ਪੂਰੀ ਤਰ੍ਹਾਂ।
ਹੂੰ ਜੀ, ਹੂੰ
ਹਲੇ ਤੁਹਾਨੂੰ ਕਦੇ ਕਦੇ, ਕਿਉਂਕਿ ਤੁਹਾਨੂੰ ਫਿਲਮ ਦੀ ਅੰਡਰਸਟੈਂਡਿੰਗ ਕਰਦੇ ਕਰਦੇ ਜ਼ਿਆਦਾ ਆਉਂਦੀ ਹੁੰਦੀ ਹੈ, ਸੋ ਬਹੁਤ ਕਲੀਅਰ ਸੀਗਾ ਕਨਸੈਪਟ ਉਸ ਟਾਈਮ ਤੋਂ ਹੀ।
ਜੀ,
ਐਂਡ guru randhawa ਦੇ I think ਵਿੱਚ ਵਿੱਚ ਗਾਣਿਆਂ ਦੇ ਵਿੱਚ ਸੀਨਸ ਹੈਗੇ ਨੇ ਜਿਹਦੇ ਵਿੱਚ ਉਹਨਾਂ ਨੇ ਪੱਗ ਬੰਨੀ ਆ, ਤੇ I think it suits him well, ਸੋਹਣਾ ਲੱਗ ਰਿਹਾ।
ਹਾਂਜੀ ਜੀ, ਹਾਂ
gugu gill sir ਨਾਲ ਮੇਰਾ ਸੀਨ ਨਹੀਂ ਹੈਗਾ ਫਿਲਮ ਦੇ ਵਿੱਚ, ਠੀਕ ਹੈ, ਬਟ ਮੈਨੂੰ ਇਸੀ ਗੱਲ ਦੀ ਬਹੁਤ ਖੁਸ਼ੀ ਹੈ ਕਿ ਚਲੋ ਅਸੀਂ ਸੇਮ ਪ੍ਰੋਜੈਕਟ ਦੇ ਵਿੱਚ ਹੈਗੇ ਆ।
ਜੀ, ਸੇਮ ਫਿਲਮ ਹਾਂ, ਰਾਈਟ ਰਾਈਟ।
ਹਾਂਜੀ, ਇੱਕ ਐਕਚੁਅਲੀ ਸਾਡਾ ਇੱਕ ਸੀਨ ਸੀਗਾ, ਬਹੁਤ ਛੋਟਾ ਜਿਹਾ ਇੱਕ ਸੀਨ ਸੀ, ਬਟ ਇਹਨਾਂ ਨੇ ਕੱਟ ਮਾਰਤਾ।
ਚਲੋ ਤੁਸੀਂ ਤਾਂ ਕਰ ਲਿਆ ਨਾ ਐਕਸਪੀਰੀਅੰਸ, ਐਂਡ I ਵਿਸ਼ ਕਿ ਤੁਹਾਡੀ ਫੁੱਲ ਫਲੈਜਡ ਇੱਕ ਅੱਛੀ ਹੋਰ ਫਿਲਮ ਉਹਨਾਂ ਦੇ ਨਾਲ ਆਏ।
ਕਰ ਲਿਆ ਬਟ ਹਾਂ, ਹਾਂਜੀ ਹਾਂਜੀ,
ਆਫ ਕੋਰਸ ਇੱਕ ਆਰਟਿਸਟ ਦੀ ਭੁੱਖ ਹੁੰਦੀ ਹੈ ਅੱਛੇ ਕਲਾਕਾਰਾਂ ਨਾਲ ਕੰਮ ਕਰਨ ਦੀ।
ਹਾਂ, ਬਿਲਕੁਲ ਬਿਲਕੁਲ ਜੀ।
ਰਾਈਟ। ਸੋ ਇਹ ਵੀ ਸੁਣ ਲਿਆ ਕਿ ਬਚਪਨ ਤੋਂ ਗਾਣੇ ਸੁਣਦੇ ਆ ਰਹੇ ਹੋ, ਫਿਲਮ ਦੇ ਵਿੱਚ ਗਾਣਾ ਗਾ ਵੀ ਲਿਆ ਤੇ ਨੱਚ ਵੀ ਲਿਆ, ਹੈ ਨਾ? ਬਟ Hashneen, ਮੈਨੂੰ ਲੱਗਦਾ ਕਿ ਇੱਕ ਸਰਦਾਰ ਕਪਲ ਦੀ ਨਾ ਬਹੁਤ ਜ਼ਿਆਦਾ ਇਹ ਮੈਨੂੰ ਲੱਗਦਾ ਸ਼ੁਰੂ ਤੋਂ ਹੀ ਵਿਆਹ ਵਾਲੇ ਟਾਈਮ ਤੋਂ ਇੱਕ ਫੀਲ ਹੁੰਦੀ ਹੈ ਕਿ ਪੱਗ ਦੇ ਨਾਲ ਦੀ ਚੁੰਨੀ ਮੈਂ ਜਿਹੜੀ ਹੈ ਉਹ ਪਾਇਆ ਕਰੂੰਗੀ ਜਾਂ ਤੇਰੇ ਸੂਟ ਦੇ ਨਾਲ ਦੀ ਪੱਗ ਮੈਂ ਸਜਾਇਆ ਕਰੂੰਗਾ।
ਮੈਚ ਕਰਨੀ ਆ ਯਾ।
ਉਹ ਅਸੀਂ ਇਸ ਫਿਲਮ ਦੇ ਵਿੱਚ ਵੇਖਿਆ ਐਂਡ ਬਹੁਤ ਮੈਨੂੰ ਲੱਗਦਾ ਬਹੁਤ ਕੁੜੀਆਂ ਦੇ ਦਿਲ ਤੁਸੀਂ ਤੋੜੇ ਵੀ ਹੋਣਗੇ ਤੇ ਬੜੀ ਕੁੜੀਆਂ ਦੇ ਸੁਪਨੇ ਸਜਾਏ ਵੀ ਹੋਣਗੇ, ਹੈ ਨਾ?
ਹਾਂਜੀ ਹਾਂ,
ਸੋ ਤੁਹਾਡੇ ਲਈ ਉਹ ਮੋਮੈਂਟ ਸਿਰਫ ਇੱਕ ਫਿਲਮ ਦਾ ਸੀਨ ਸੀਗਾ ਜਾਂ ਤੁਸੀਂ ਜੀ ਰਹੇ ਸੀ ਉਸ ਕਰੈਕਟਰ ਨੂੰ?
ਮੈਨੂੰ ਬਿਲਕੁਲ ਇੱਕਦਮ ਲਾਸਟ ਸਪੌਟ ਤੇ ਪਤਾ ਲੱਗਿਆ ਨਾ ਵੀ ਇਹ ਗਾਣਾ, ਮੈਂ ਉਸੇ ਟਾਈਮ ਤੇ ਉਹ ਗਾਣਾ ਸੁਣਿਆ, ਉਸੇ ਟਾਈਮ ਤੇ ਉਹਦੇ ਸਟੈਪਸ ਦੇਖੇ ਵੀ ਓਕੇ ਐਵੇਂ ਐਵੇਂ ਹੋ ਰਿਹਾ।
ਹੂੰ
But I was very happy at that moment ਕਿ ਯਾਰ ਬੜਾ ਵਧੀਆ ਲੱਗ ਰਿਹਾ ਗਾਣਾ, ਹਨਾ, ਵੀ ਬਹੁਤ ਸੋਹਣਾ ਲੱਗ ਰਿਹਾ ਤੇ ਉਹਦੇ ਸਟੈਪਸ ਵੀ ਬਹੁਤ ਸੋਹਣੇ ਸੀਗੇ।
ਜੀ, ਹਾਂ।
ਤਾਂ ਮੇਰੇ ਲਈ ਤਾਂ ਉਹ ਬਹੁਤ ਲਾਈਵਲੀ ਮੂਮੈਂਟ ਸੀਗੀ ਉਸ ਫਿਲਮ ਦੀ, ਠੀਕ ਹੈ।
ਹੂੰ, ਜੀ।
ਤੇ ਉਸ ਤੇ ਬੈਸਟ ਮੂਮੈਂਟ ਰਹੀ ਜਿੰਨਾ ਗਾਣੇ ਨੂੰ ਇੰਨਾ ਸੋਹਣਾ ਰਿਸਪੌਂਸ ਮਿਲਿਆ ਜਿਹੜਾ, ਉਹ ਹੋਰ ਵੀ ਜ਼ਿਆਦਾ ਸੋਹਣਾ ਲੱਗਿਆ ਕਿ ਯਾਰ ਐਕਚੁਅਲੀ ਲੋਕ ਬਹੁਤ ਪਸੰਦ ਕਰ ਰਹੇ ਨੇ।
ਜੀ। ਜੀ, ਹੁਣ ਅਸੀਂ babbu maan ਸਾਹਿਬ ਨੂੰ ਬਹੁਤ ਸਾਰੇ ਉਹਨਾਂ ਦੇ ਇਮੋਸ਼ਨਸ ਦੇ ਵਿੱਚ ਵੇਖਦੇ ਹਾਂ, ਅਸੀਂ ਉਹਨਾਂ ਨੂੰ ਪਿਆਰ ਕਰਦਿਆਂ ਦੇਖਦੇ ਹਾਂ, ਸਟੇਜ ਤੇ ਲਾਈਵ ਪਰਫਾਰਮ ਕਰਦਿਆਂ ਵੇਖਦੇ ਹਾਂ, ਫਿਲਮਾਂ ਵਿੱਚ, ਗਾਣਿਆਂ ਵਿੱਚ। ਮਤਲਬ ਮਾਨ ਸਾਹਿਬ ਇਹੋ ਜਿਹੇ ਨੇ ਜਿਨ੍ਹਾਂ ਦੇ ਐਕਚੁਅਲ ਜੋ ਇਮੋਸ਼ਨਸ ਹੁੰਦੇ ਉਹ ਅਸੀਂ ਸਕਰੀਨ ਤੇ ਦੇਖ ਲੈਂਦੇ ਹਾਂ। ਪ੍ਰਮੋਸ਼ਨਸ ਤੇ ਬੜਾ ਖੁੱਲ੍ਹ ਕੇ ਨੱਚਿਆ ਜਾ ਰਿਹਾ ਹੈ।
ਉਹ ਬੜਾ ਮਜ਼ਾ ਆਇਆ,
<laughs>
ਬਹੁਤ ਮਜ਼ਾ ਸੀਗਾ ਪ੍ਰਮੋਸ਼ਨਸ ਟਾਈਮ ਦੇ ਉੱਤੇ ਤੇ ਵਧੀਆ ਮਾਹੌਲ ਬਣਿਆ ਹੋਇਆ ਸੀ।
ਜੀ, ਕਿੰਨਾ ਨੱਚੇ? ਅਸੀਂ ਤਾਂ ਰੀਲ ਹੀ ਦੇਖੀ ਨਾ ਬੇਸਿਕਲੀ।
ਹਾਂਜੀ, ਸੋ ਇਦਾਂ ਹੋਇਆ, ਅਸੀਂ ਪਹਿਲਾਂ ਗਏ ਸੀ ਗੁਰਦਾਸਪੁਰ, ਮੈਂ ਇਕੱਲੀ ਗਈ ਸੀਗੀ, ਠੀਕ ਹੈ।
ਅੱਛਾ, ਸਾਡੇ ਇਲਾਕੇ ਹੋ ਕੇ ਆਏ ਹੋ, ਓਕੇ।
ਹਾਂਜੀ, ਸੋ ਉਦੋਂ ਮਤਲਬ ਮੈਨੂੰ ਇਦਾਂ ਸੀ ਵੀ ਯਾਰ ਮੈਂ ਇਕੱਲੀ ਆ, ਹਨਾ, ਮੈਂ ਕੀ ਕਰਾਂਗੀ, ਬਸ ਮੈਂ ਜਸਟ ਛੋਟਾ ਜਿਹਾ ਇੱਕ ਸਟੈਪ ਜਿਹਾ ਕਰ ਦਿੱਤਾ ਸੀ ਉਦੋਂ, ਤੇ ਵੀ ਥੋੜਾ ਮੈਨੂੰ ਝਿਜਕ ਜਿਹੀ ਆ ਰਹੀ ਸੀਗੀ ਇਕੱਲੇ ਹੋਣ ਕਰਕੇ।
ਹੂੰ। <laughs> ਜੀ।
ਬਟ ਫਿਰ ਮੈਨੂੰ ਜਦੋਂ ਪਤਾ ਲੱਗਿਆ ਵੀ ਨਿਮਰਤ ਵੀ ਆ ਰਹੀ ਹੈ ਨਾਲ, ਹਨਾ, ਜਦੋਂ ਅਸੀਂ ਗਏ ਆ ਹਰਿਆਣਾ, ਝੱਜਰ ਗਏ ਆ, ਉਦੋਂ ਮੈਂ ਤੇ ਨਿਮਰਤ ਅਸੀਂ ਤਾਂ ਪ੍ਰੈਕਟਿਸ ਕੀਤੀ ਉਦੋਂ ਪੂਰੀ ਵੀ ਆਪਾਂ ਐਂ ਸਟੈਪ ਕਰਨੇ ਆ, ਆਪਾਂ ਐਂ ਕਰਨਾ, ਉਹ ਕਰਨਾ।
ਹਾਂਜੀ। ਓਕੇ। ਓਕੇ। ਜੀ, ਹੂੰ।
ਉਹ ਫਿਰ ਅਸੀਂ ਉਹ ਪੂਰਾ ਖੁੱਲ੍ਹ ਕੇ ਉਦੋਂ ਪਹਿਲਾਂ ਤਾਂ ਆਪਦੀ ਪਰਫਾਰਮੈਂਸ ਦਿੱਤੀ, ਹੈ ਨਾ।
ਜੀ, ਜੀ।
ਫਿਰ ਸਾਡੇ ਗਾਣੇ ਦੇ ਵਿੱਚ ਨਾ ਇੱਕ ਟਿਊਨ ਆਉਂਦੀ ਹੈ, ਜੇ ਤੁਸੀਂ ਧਿਆਨ ਨਾਲ ਸੁਣੋਗੇ, ਬਹੁਤ ਪਿਆਰੀ ਟਿਊਨ ਹੈਗੀ, ਜਿੱਥੋਂ ਗਾਣਾ ਥੋੜਾ ਜਿਹਾ ਫਾਸਟ ਪੇਸ ਪਿਕ ਕਰ ਲੈਂਦਾ।
ਹੂੰ। ਜੀ, ਜੀ।
ਉਹ ਗਾਣੇ ਦੇ ਉੱਤੇ ਨਾ ਸਰ ਨੇ ਆਪਣੇ ਆਪ ਹੀ ਇੱਕ ਐਨਰਜੀ ਦੇ ਵਿੱਚ ਮੂਵ ਕਰਨੇ ਸ਼ੁਰੂ ਕਰ ਦਿੱਤੇ ਤੇ ਅਸੀਂ ਵੀ ਨਾਲ, ਮਤਲਬ ਬਹੁਤ ਨੈਚੁਰਲ ਸੀਗਾ, ਉਹ ਅੰਦਰੋਂ ਆ ਰਿਹਾ ਸੀ, ਜਿਵੇਂ ਅੰਦਰੋਂ ਨਹੀਂ ਕਦੇ ਕਦੇ ਭੰਗੜਾ ਆਉਂਦਾ ਹੁੰਦਾ, ਉਹ ਬਿਲਕੁਲ ਉਵੇਂ ਆ ਰਿਹਾ ਸੀਗਾ।
ਹੂੰ। ਓਕੇ। ਹੂੰ, ਜੀ। ਜੀ।
Then ਜਦੋਂ ਅਸੀਂ ਲੁਧਿਆਣੇ ਗਏ ਆ, ਸੋ ਲੁਧਿਆਣੇ ਟੂਰ ਦੇ ਉੱਤੇ ਨਾ ਅਸੀਂ ਉੱਥੇ ਮੈਂ ਨਿਮਰਤ ਨੂੰ ਕਿਹਾ, ਮੈਂ ਕਿਹਾ ਨਿਮਰਤ ਇੱਥੇ ਨਾ ਅੱਜ ਆਪਾਂ ਇੰਨਾ ਜ਼ਿਆਦਾ ਖੁੱਲ੍ਹ ਕੇ ਜੇ ਨਹੀਂ ਕਰਨਾ ਹੈਗਾ, ਵੀ ਆਪਾਂ ਜਸਟ ਇੱਦਾਂ ਤਾੜੀਆਂ ਤੂੜੀਆਂ ਜੇ ਮਾਰ ਦਾਂਗੇ, ਵੀ ਮੈਨੂੰ ਲੱਗ ਨਹੀਂ ਰਿਹਾ ਵੀ ਇੱਥੇ ਕਰਾਊਡ ਇਹੋ ਜਿਹਾ ਹੈਗਾ, ਠੀਕ ਹੈ, ਵੀ ਆਪਾਂ ਨੂੰ ਕਰਨਾ ਚਾਹੀਦਾ।
ਹੂੰ। ਉਹ ਵਾਈਬ ਬਣੇਗੀ, ਓਕੇ।
ਤੇ ਅਸੀਂ ਬੜੀ ਇੱਦਾਂ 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 ਜੇ ਕਰੀ ਜਾ ਰਹੇ ਹਾਂ। ਫਿਰ ਮਾਨ ਸਾਹਿਬ ਸਰ ਨੇ ਕਿਹਾ, ਕਹਿੰਦੇ ਕੁੜੀ ਉਹ ਗਿੱਧਾ ਪੈ ਨਹੀਂ ਰਿਹਾ, ਇਹ ਪਿੰਡਾਂ ਵਾਲਾ ਗਿੱਧਾ ਨਹੀਂ ਹੈਗਾ।
<laughs> ਅੱਛਾ। ਹਾਂ।
ਫਿਰ then he took a turn, ਉਹਨਾਂ ਨੇ ਪੂਰਾ ਐਨਰਜੀ ਦੇ ਨਾਲ ਪੂਰਾ ਕੱਢਿਆ।
ਯੈਸ, ਤੁਹਾਡੇ ਕੋਲ ਪੂਰਾ ਟਰਨ ਲੈ ਕੇ ਆਏ ਹੋ, ਯੈਸ, ਆਈਵ ਸੀਨ that.
ਫਿਰ ਅਸੀਂ ਵੀ ਸ਼ੁਰੂ ਹੋ ਗਏ ਵੀ ਚਲੋ ਯਾਰ ਕਿਉਂ ਨਹੀਂ।
ਹਾਂ, ਕਿਉਂ ਨਹੀਂ, ਹੈ ਨਾ? ਕਿਉਂਕਿ ਮੈਂ ਦੇਖਿਆ ਹਸ਼ਨੀਨ, ਤੁਸੀਂ ਬਹੁਤ ਜ਼ਿਆਦਾ ਮੋਮੈਂਟ ਨੂੰ ਜਿਉਣ ਵਾਲੇ ਹੋ।
ਹਾਂਜੀ।
ਮੈਂ ਤੁਹਾਡੀਆਂ ਬਹੁਤ ਪੋਸਟ ਵੀਡੀਓਜ਼ ਦੇਖਦੀ ਹਾਂ, ਤੁਸੀਂ ਵਿਆਹਾਂ ਤੇ ਜਾ ਕੇ ਵਾਹਵਾ ਆਪਣੇ ਆਪ ਨੂੰ ਇੰਜੋਏ ਕਰਦੇ ਹੋ।
ਹੂੰ ਹੂੰ ਹੂੰ।
ਸੋ ਹਸ਼ਨੀਨ ਇੱਦਾਂ ਦੀ ਹੈ, ਖੁੱਲ੍ਹ ਕੇ ਜਿਉਣ ਵਾਲੀ, ਨੱਚਣ ਵਾਲੀ, ਟੱਪਣ ਵਾਲੀ?
ਹਾਂਜੀ, ਮਤਲਬ ਇਹਨਾਂ ਚੀਜ਼ਾਂ 'ਚ ਨਹੀਂ ਮੈਨੂੰ ਕਦੇ ਵੀ ਕੋਈ ਝਿਜਕ ਜਿਹੀ ਮਹਿਸੂਸ ਹੋਈ ਹੈਗੀ।
ਜੀ।
ਮੈਨੂੰ ਇਹੀ ਲੱਗਦਾ ਸੀ because social media ਤੇ ਪ੍ਰੈਜ਼ੈਂਸ ਰਹਿਣਾ ਨਾ ਇੱਕ ਤਰ੍ਹਾਂ ਸਾਡੇ ਕੰਮ ਦਾ ਪਾਰਟ ਹੈ।
ਜੀ।
ਤਾਂ ਮੈਨੂੰ ਇਹ ਹੁੰਦਾ ਹੈਗਾ ਕਿ if you have to do it ਤਾਂ might as well have fun while doing it.
ਹੂੰ।
But ਮੈਂ ਇਸ ਚੀਜ਼ ਦਾ ਜ਼ਰੂਰ ਬਹੁਤ ਖਿਆਲ ਰੱਖਦੀ ਹਾਂ, ਮੈਂ ਉਹ ਨਹੀਂ ਹੈਗੀ ਕਿ ਵੀ ਜੇ ਮਤਲਬ ਸਾਰਾ ਟਾਈਮ ਮੇਰੇ ਦਿਮਾਗ 'ਚ ਇਹੀ ਚੱਲੀ ਜਾਊਗਾ ਵੀ ਮੇਰੀ ਰੀਲ ਬਣ ਗਈ ਕਿ ਨਹੀਂ ਬਣ ਗਈ, ਰੀਲ ਹੋ ਗਈ ਕਿ ਨਹੀਂ।
ਕੁਛ ਕੁ ਮੋਮੈਂਟ ਜਾਂ ਤਾਂ ਮੈਂ ਆਪਦਾ ਫੋਨ ਕਿਸੇ ਨੂੰ ਫੜਾ ਦੂੰਗੀ ਵੀ ਮੇਰਾ ਇੰਜੋਇਮੈਂਟ ਨਹੀਂ ਖਰਾਬ ਹੋਣਾ ਚਾਹੀਦਾ ਹੈਗਾ, ਵੀ ਤੁਸੀਂ ਕੁਛ ਕਲਿੱਕ ਕਰਨਾ ਨਹੀਂ ਕਰਨਾ, ਵੀ ਬਸ ਫੋਨ ਰੱਖ ਲਓ ਤੁਸੀਂ, ਹਨਾ।
ਹਾਂ। ਜੀ ਜੀ।
ਜਾਂ ਫਿਰ ਮੈਂ ਸਟਾਰਟਿੰਗ ਦੇ ਵਿੱਚ ਹੀ ਜਾ ਕੇ ਆਪਦੀ ਪਿਕਚਰਸ ਕਰਵਾ ਕੇ ਫਿਰ ਮੈਂ ਪੂਰਾ ਆਪਦਾ ਇੰਜੋਏ ਕਰਦੀ ਹਾਂ।
ਹੂੰ। ਓਕੇ।
ਸੋ ਇਦਾਂ ਨਹੀਂ ਹੈ ਕਿ ਮਤਲਬ ਮੈਨੂੰ ਐਵੇਂ ਹੁੰਦਾ ਵੀ ਕੰਮ ਵੀ ਹੋ ਜਾਵੇ, ਬਟ ਲੇਕਿਨ might as well have fun while doing it, because ਜੇ ਤੁਸੀਂ ਉਹਨੂੰ ਫੇਕ ਕਰਨ ਦੀ ਕੋਸ਼ਿਸ਼ ਕਰੋਗੇ ਨਾ, ਉਹ ਕਿਤੇ ਨਾ ਕਿਤੇ ਫੜੀ ਜਾਂਦੀ ਹੈ ਚੀਜ਼।
ਹੂੰ। ਹੂੰ। ਪਤਾ ਲੱਗ ਜਾਂਦਾ ਹੈ।
ਹਾਂਜੀ।
ਰਾਈਟ, ਓਕੇ। ਹੁਣ ਅਸੀਂ ਬਹੁਤ ਹੀ ਸ਼ਾਰਟ ਦੇ ਵਿੱਚ ਇੱਕ ਰਾਊਂਡ ਖੇਡਦੇ ਹਾਂ, ਠੀਕ ਹੈ, ਜਿਸ ਦਾ ਨਾਮ ਅਸੀਂ ਰੱਖ ਲੈਂਦੇ ਹਾਂ ਕਿ ਮੈਂ ਹੂੰ ਪੰਜਾਬ, ਠੀਕ ਹੈ, ਮੈਂ ਹਾਂ ਪੰਜਾਬ, ਮੈਨੂੰ ਮਾਣ ਹੈ ਪੰਜਾਬ ਹੋਣ ਤੇ।
ਹਾਂਜੀ, ਵਾਹ, ਕਿਆ ਨਾਮ ਹੈ, ਵੈਰੀ ਨਾਈਸ।
ਰਾਈਟ, ਠੀਕ ਹੈ, ਚਲੋ ਆ ਜਾਓ। ਠੀਕ ਹੈ, ਪੰਜਾਬੀ ਹੋਣ ਦੀ ਸਭ ਤੋਂ ਵੱਡੀ ਖਾਸੀਅਤ ਖੁਦ 'ਚ ਕੀ ਮਹਿਸੂਸ ਕਰਦੇ ਹੋ?
ਸਾਰੇ ਪੰਜਾਬੀਆਂ ਦੀ ਇੱਕ ਖਾਸੀਅਤ ਹੈ ਕਿ ਅਸੀਂ ਖੁੱਲ੍ਹ ਦਿਲੇ ਹੁੰਦੇ ਹਾਂ, ਠੀਕ ਹੈ, ਤੇ ਮੈਨੂੰ ਲੱਗਦਾ ਵੀ ਇਹ ਖਾਸੀਅਤ ਮੈਨੂੰ ਆਪਦੇ ਆਪ 'ਚ ਵੀ ਮਹਿਸੂਸ ਹੁੰਦੀ ਹੈ ਤੇ ਇਹ ਇੱਕ ਇਹੋ ਜਿਹੀ ਕੁਆਲਿਟੀ ਹੈ ਜਿਹੜੀ ਹਰ ਪੰਜਾਬੀ ਨੂੰ ਲੈ ਕੇ ਸਦਾ ਲਈ ਚੱਲਣਾ ਚਾਹੀਦਾ, ਕਦੇ ਵੀ ਨਹੀਂ ਛੱਡਣੀ ਚਾਹੀਦੀ।
ਜੀ। ਪਟਿਆਲੇ ਵਿੱਚ ਰਹਿੰਦੇ ਪੰਜਾਬੀਆਂ ਦੀ ਸਭ ਤੋਂ ਵੱਧ ਮਾਣ ਵਾਲੀ ਗੱਲ ਕੀ ਹੁੰਦੀ ਹੈ?
ਪਟਿਆਲੇ ਵਾਲੇ ਪੰਜਾਬੀ ਆਪਦੇ ਆਪ ਨੂੰ ਬਹੁਤ ਇਦਾਂ ਸਮਝਦੇ ਨੇ ਵੀ ਅਸੀਂ ਸਰਦਾਰੀ ਵਾਲੇ ਤਾਂ ਅਸੀਂ ਰਾਇਲ ਆ।
ਰਾਇਲ ਆ। ਹਾਂ।
ਇਹ ਐਕਚੁਅਲੀ ਹੁੰਦੀ ਆ ਪਟਿਆਲੇ ਵਾਲਿਆਂ ਨੂੰ।
ਓਕੇ, ਸੋ ਜਿੱਦਾਂ ਮੁੰਡੇ ਦੇ ਲਈ ਉਹਦੀ ਪੱਗ ਸ਼ਾਨ ਹੁੰਦੀ ਹੈ, ਉਸ ਤਰ੍ਹਾਂ ਪੰਜਾਬੀ ਕੁੜੀ ਦੀ ਸ਼ਾਨ ਉਸਦਾ ਪਹਿਰਾਵਾ, ਉਸਦਾ ਸੂਟ, ਕਮੀਜ਼, ਸਲਵਾਰ ਇਦਾਂ ਹੁੰਦਾ ਹੈ ਨਾ।
ਹਾਂਜੀ,
ਸੋ ਤੁਹਾਡੇ ਲਈ ਕਿੰਨੀ ਕੁ ਕਲੈਕਸ਼ਨ ਮਾਇਨੇ ਰੱਖਦੀ ਹੈ, ਕਿੰਨੇ ਕੁ ਪਾਰਟਿਕੂਲਰ ਹੋ ਪੰਜਾਬੀ ਪਹਿਰਾਵੇ ਨੂੰ ਲੈ ਕੇ?
ਮੈਨੂੰ ਕਾਫੀ ਵਧੀਆ ਲੱਗਦੇ ਨੇ ਜੀ ਪੰਜਾਬੀ ਸੂਟ, ਤੇ ਉਹਦੇ ਨਾਲ ਨਾਲ ਮੈਨੂੰ ਇਹ ਵੀ ਹੁੰਦਾ ਹੈਗਾ ਵੀ ਡਿਫਰੈਂਟ ਡਿਫਰੈਂਟ ਸਟਾਈਲ ਦੇ ਨਾਲ ਪਾਇਆ ਜਾਵੇ, ਹਨਾ।
ਜੀ।
ਤੇ ਮੋਸਟਲੀ ਮੈਨੂੰ ਇਹੀ ਹੁੰਦੀ ਹੈ ਮੇਰੀ ਪ੍ਰੈਫਰੈਂਸ ਕਿ ਜਦੋਂ ਵੀ ਅਸੀਂ ਪੰਜਾਬੀ ਫਿਲਮ ਨੂੰ ਪ੍ਰਮੋਟ ਕਰਨ ਲਈ ਜਾਂਦੇ ਹਾਂ, ਠੀਕ ਹੈ, ਨਾਟ ਦੈਟ ਕਿ ਮੈਨੂੰ ਕੋਈ ਅਗੇਂਸਟ ਆ ਮੈਂ ਜੇ ਕੋਈ ਵੈਸਟਰਨ ਆਊਟਫਿਟ ਵੀ ਪਾਉਂਦੇ ਨੇ, ਠੀਕ ਹੈ, ਬਟ ਮੈਨੂੰ ਹੁੰਦਾ ਹੈਗਾ ਕਿ might as well wear a Punjabi outfit ਤੇ ਉਹਨੂੰ ਹੀ ਪ੍ਰਮੋਟ ਕੀਤਾ ਜਾਵੇ ਜ਼ਿਆਦਾ।
ਹੂੰ। ਆਫ ਕੋਰਸ ਨਾਟ, ਹਾਂ। ਹੂੰ ਜੀ। ਕਿੰਨੇ ਮੈਕਸਿਮਮ ਸੂਟਸ ਹੁਣ ਤੱਕ ਤੁਸੀਂ ਜਿਹੜੇ ਹੈਗੇ ਡਿਜ਼ਾਈਨ ਕਰਵਾ ਕੇ ਵਾਰਡਰੋਬ ਤੇ ਸਜਾਏ ਹੋਏ ਨੇ?
ਮੇਰੀ ਵਾਰਡਰੋਬ ਫੁੱਲ ਆ ਸੂਟਾਂ ਨਾਲ।
<laughs> ਜਲਦੀ ਮੈਂ ਦੇਖਣ ਆਵਾਂਗੀ।
ਹਾਂਜੀ।
ਓਕੇ, ਸੋ ਪੰਜਾਬ ਦਾ ਕਿਹੜਾ ਖਾਣਾ ਹੈ ਜਿਹੜਾ ਤੁਹਾਨੂੰ ਕਿਤੇ ਬਾਹਰ ਵੀ ਹੁੰਦੇ ਹੋ ਤਾਂ ਤਰਸਣ ਤੇ ਮਜਬੂਰ ਕਰਦਾ ਔਰ ਵੇਟ ਕਰਵਾਉਂਦਾ ਕਿ ਮੈਂ ਪੰਜਾਬ ਜਾਂਦੇ ਜਾਂ ਘਰ ਜਾਂਦੇ ਪਹਿਲਾ ਖਾਣਾ ਹੀ ਖਾਣਾ ਹੈ?
ਦੇਖੋ, ਮੇਰੀ ਨਾ ਇੱਕ ਸਿੰਪਲ ਜੀ ਫੇਵਰੇਟ ਜਿਹੜੀ ਚੀਜ਼ ਹੈ ਉਹ ਹੈਗੀ ਹੈ ਮੂੰਗੀ ਮਸਰੀ ਦੀ ਦਾਲ, ਤੇ ਮੇਰਾ ਨਹੀਂ ਸਰਦਾ ਉਹਦੇ ਬਿਨਾਂ।
ਵਾਓ, ਮੀ ਟੂ। <laughs> ਓਕੇ, ਠੀਕ ਹੈ।
ਹਾਂਜੀ,
ਕਿਹੜੀ ਇਹੋ ਜਿਹਾ ਪੰਜਾਬੀ ਡਿਸ਼ ਹੈ ਜਿਹੜੀ ਹਸ਼ਨੀਨ ਸਭ ਤੋਂ ਬੈਸਟ ਬਣਾਉਂਦੀ ਹੈ ਔਰ ਘਰ ਦੇ ਵਿੱਚ ਡਿਮਾਂਡ ਆਉਂਦੀ ਹੈ?
ਮੈਂ ਕੁਕਿੰਗ ਲਈ ਬਹੁਤ ਮਾੜੀ ਹਾਂ।
<laughs> ਮੂੰਗੀ ਮਸਰੀ ਕਹਿ ਦੋ ਜਿੱਥੇ ਸੀਟੀ ਲਵਾਣੀ ਹੈ, ਹੈ ਨਾ?
ਮੂੰਗੀ, ਹਾਂ, ਐਕਚੁਅਲੀ ਮੂੰਗੀ ਮਸਰੀ ਥੋੜੀ ਸੌਖੀ ਹੁੰਦੀ ਹੈ, ਉਹ ਮੈਂ ਬਣਾ ਸਕਦੀ ਹਾਂ ਤੇ ਠੀਕ ਠਾਕ ਬਣ ਵੀ ਜਾਊਗੀ।
ਓਕੇ, ਸੋ ਮੈਂ ਹਮੇਸ਼ਾ ਦੇਖਦੀ ਹਾਂ ਤੁਹਾਡੀ ਜੁਐਲਰੀ ਕਲੈਕਸ਼ਨ ਬਹੁਤ ਸੋਹਣੀ ਹੁੰਦੀ ਹੈ ਔਰ ਧਿਆਨ ਆਪਣੇ ਵੱਲ ਆਕਰਸ਼ਿਤ ਕਰਦੀ ਹੈ। ਸੋ ਕਿੰਨੀ ਕੁ ਕਲੈਕਸ਼ਨ ਹੈ, ਕਿੰਨੇ ਕੁ ਸ਼ੌਕੀਨ ਹੋ ਔਰ ਕਿੰਨੇ ਕੁ ਜ਼ਿਆਦਾ ਇਸ ਦੇ ਲਈ ਐਕਸਪੈਂਸਿਵ ਤੁਸੀਂ ਐਕਸਪੈਂਸ ਖਰਚਣ ਲਈ ਤਿਆਰ ਹੋ ਜਾਂਦੇ ਹੋ?
ਮੈਨੂੰ ਸੂਟਾਂ ਨਾਲੋਂ ਜਾਂ ਕੱਪੜਿਆਂ ਤੇ ਪੈਸੇ ਲਾਉਣ ਨਾਲੋਂ ਮੈਨੂੰ ਐਸੈਸਰੀਜ਼ ਕਲੈਕਟ ਕਰਨੀਆਂ ਜ਼ਿਆਦਾ ਵਧੀਆ ਲੱਗਦੀਆਂ ਨੇ।
ਓਕੇ।
ਸੋ ਈਅਰਿੰਗਸ ਦੇ ਵਾਸਤੇ ਮੈਂ ਬਹੁਤ ਪਾਰਟਿਕੂਲਰ ਹੁੰਦੀ ਹਾਂ ਐਂਡ ਕਾਫੀ ਮਤਲਬ ਮੈਂ ਕਲੈਕਸ਼ਨ ਨੂੰ ਮੇਨਟੇਨ ਕਰਨ ਦੀ ਕੋਸ਼ਿਸ਼ ਕਰਦੀ ਰਹਿੰਦੀ ਹਾਂ ਵੀ ਐਡ ਔਨ ਹੋਈ ਜਾਣ, ਚੀਜ਼ਾਂ ਹੋਈ ਜਾਣ, because ਇਹਨਾਂ ਨੇ ਕਦੇ ਆਊਟ ਆਫ ਟ੍ਰੈਂਡ ਤਾਂ ਜਾਣਾ ਨਹੀਂ, ਕਦੇ ਕਿਸੇ ਨਾ ਕਿਸੇ ਚੀਜ਼ ਨਾਲ ਮੈਚ ਹੋ ਹੀ ਜਾਂਦੀਆਂ ਨੇ।
ਹੋ ਹੀ ਜਾਣਾ ਹੈ, ਰਾਈਟ,
ਕੱਪੜਿਆਂ ਵਾਂਗੂ ਤਾਂ ਹੈ ਨਹੀਂ ਵੀ ਦੋ ਵਾਰ ਪਾ ਲਏ ਤਾਂ ਫਿਰ ਮੁੜ ਕੇ ਫਿਰ ਕਹਾਂਗੇ ਵੀ ਨਹੀਂ ਯਾਰ ਹੁਣ ਜੀ ਨਹੀਂ ਹੈਗਾ, ਹਨਾ।
ਐਗਜ਼ੈਕਟਲੀ। ਜੀ।
So my all time favourite.
Hashneen Kaur ਦੇ ਕੋਲ ਕੋਈ ਇਹੋ ਜਿਹਾ ਸੂਟ ਹੈ ਫੁੱਲ ਬੂਟੀਆਂ ਵਾਲਾ ਜਿਹੜਾ ਉਹਨਾਂ ਦੀ ਮੰਮੀ, ਨਾਨੀ ਜਾਂ ਦਾਦੀ ਵੱਲੋਂ ਗਿਫਟ ਕੀਤਾ ਗਿਆ ਹੈ?
ਮੇਰੇ ਕੋਲੇ ਇੱਕ ਤਾਂ ਫੁਲਕਾਰੀ ਹੈ ਜਿਹੜੀ ਮੇਰੀ ਪੜ ਨਾਨੀ ਦੇ ਵਿਆਹ ਤੇ ਉਹਨਾਂ ਨੇ ਲਿੱਤੀ ਸੀ, ਫਿਰ ਮੇਰੀ ਨਾਨੀ ਨੇ ਲਿੱਤੀ ਸੀ, ਫਿਰ ਮੇਰੇ ਮੰਮਾ ਨੇ ਲਿੱਤੀ ਸੀ।
ਵਾਓ।
ਹੁਣ ਮੈਂ ਸਾਂਭ ਕੇ ਰੱਖੀ ਹੋਈ ਹੈ ਆਪਦੇ ਵਿਆਹ ਵਾਸਤੇ।
ਜੀ ਜੀ।
ਮੈਂ ਆਪਦਾ ਲਹਿੰਗਾ ਵੀ ਇਨਫੈਕਟ ਉਸ ਤਰੀਕੇ ਦਾ ਬਣਵਾਉਣਾ ਵੀ ਜਿਹੜਾ ਉਸ ਫੁਲਕਾਰੀ ਦੇ ਨਾਲ ਬਣ ਸਕੇ।
ਓਕੇ। ਅੱਛਾ, ਬਾਲੀਵੁੱਡ ਦੇ ਵਿੱਚ Sonam Kapoor did the same ਉਹਦੇ ਵਿਆਹ ਤੇ, ਔਰ ਮੈਨੂੰ ਲੱਗਦਾ punjabi ਦੇ ਵਿੱਚ ਤੁਹਾਡੇ ਵੱਡੇ ਵੱਡੇ ਕੈਪਸ਼ਨ ਆਉਣ ਵਾਲੀ ਹੈ।
ਹਾਂਜੀ। ਮੈਂ ਵੈਸੇ ਇਹ ਚੀਜ਼ ਮੈਨੂੰ ਪਤਾ ਨਹੀਂ ਸੀਗੀ that Sonam Kapoor did that, but ਮਤਲਬ ਮੇਰਾ ਬਹੁਤ ਇਮੋਸ਼ਨ ਅਟੈਚਡ ਹੈ ਉਹਦੇ ਨਾਲ।
ਹਾਂ, ਆਫ ਕੋਰਸ, ਹਾਂ,
ਤੇ ਇਸ ਤੋਂ ਇਲਾਵਾ ਮੇਰੇ ਨਾਨੀ ਤੇ ਦਾਦੀ ਹੁਣ ਰਹੇ ਨਹੀਂ ਹੈਗੇ, ਪਰ ਉਹਨਾਂ ਦੋਨਾਂ ਦੀ ਯਾਦ ਦੇ ਵਿੱਚ ਮੈਂ ਇੱਕ ਇੱਕ ਸੂਟ ਸਾਂਭ ਕੇ ਰੱਖੇ ਹੋਏ ਨੇ ਉਹਨਾਂ ਦੇ।
ਬਿਊਟੀਫੁਲ। I think ਉਹ ਸਭ ਤੋਂ ਖੂਬਸੂਰਤ ਬਲੇਸਿੰਗ ਹੈ, ਰਾਈਟ?
ਬਿਲਕੁਲ ਜੀ, ਹਾਂਜੀ।
ਓਕੇ, ਸੋ shaunki sardar ਦਾ ਇੱਕ ਇਹੋ ਜਿਹਾ ਇਮੋਸ਼ਨ ਜਿਹੜਾ ਤੁਹਾਨੂੰ ਪ੍ਰਾਊਡ ਫੀਲ ਕਰਵਾਏਗਾ ਹਮੇਸ਼ਾ।
I think ਸਭ ਤੋਂ ਜ਼ਿਆਦਾ ਤਾਂ ਮੈਨੂੰ ਖੁਸ਼ੀ ਕਹਿ ਲਓ, ਪ੍ਰਾਊਡ ਕਹਿ ਲਓ, ਇਸ ਗੱਲ ਦਾ ਹੀ ਹੋਏਗਾ ਕਿ ਮੈਂ babbu maan ਸਰ ਨਾਲ ਕੰਮ ਕੀਤਾ ਤੇ ਇਹ ਚੀਜ਼ ਹਮੇਸ਼ਾ ਸਾਰੀ ਲਾਈਫ ਲਈ ਮੇਰੇ ਨਾਲ ਜੁੜੀ ਰਹੇਗੀ ਤੇ ਬਹੁਤ ਖੁਸ਼ੀ ਹੈ ਮੈਨੂੰ ਇਸ ਗੱਲ ਦੀ।
ਜੀ। Babbu Maan ਸਰ ਨਾਲ ਕੰਮ ਕਰਨ ਤੋਂ ਬਾਅਦ ਕਿਹੜੀ ਪਰਸੈਪਸ਼ਨ ਚੇਂਜ ਹੋਈ ਹੈ ਤੁਹਾਡੇ ਮਾਈਂਡ ਦੇ ਵਿੱਚ?
ਸਰ ਦੇ ਰਿਲੇਟਡ ਮੈਨੂੰ ਲੱਗਦਾ ਵੀ ਸ਼ਾਇਦ ਵੈਸੇ ਲੋਕਾਂ ਨੂੰ ਪਤਾ ਹੋਏਗਾ, ਬਟ ਮੈਨੂੰ ਉਹਨਾਂ ਨਾਲ ਕੰਮ ਕਰਨ ਤੋਂ ਬਾਅਦ ਇਸ ਚੀਜ਼ ਬਾਰੇ ਪਤਾ ਲੱਗਿਆ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਇਨ ਡੈਪਥ ਨੌਲੇਜ ਹੈ ਬਹੁਤ ਚੀਜ਼ਾਂ ਦੇ ਬਾਰੇ।
ਜੀ ਜੀ ਜੀ।
ਉਹ ਤੁਸੀਂ ਉਹਨਾਂ ਤੋਂ ਕਿਸੇ ਵੀ ਟੌਪਿਕ ਦੇ ਉੱਤੇ ਗੱਲ ਕਰਵਾ ਸਕਦੇ ਹੋ ਤੇ ਉਹ ਤੁਹਾਨੂੰ ਪੂਰਾ ਲੌਜਿਕ ਤੱਤ ਕੱਢ ਕੇ ਦੇਣਗੇ। ਉਹਨਾਂ ਨੂੰ ਬਹੁਤ ਨੌਲੇਜ ਹੈ ਇਸ ਚੀਜ਼ ਦੀ।
ਓਕੇ, ਸੋ ਦੋ ਕੁੜੀਆਂ ਦਾ ਇਕੱਠੇ ਕੰਮ ਕਰਨਾ ਕਈਆਂ ਦੇ ਲਈ ਮਸਾਲੇਦਾਰ ਟੌਪਿਕ ਬਣ ਜਾਂਦਾ, ਪਰ ਮੈਂ ਤੁਹਾਡੇ ਕੋਲੋਂ ਜਾਣਨਾ ਚਾਹਾਂਗੀ Hashneen ਔਰ ਨਿਮਰਤ ਦਾ ਬੌਂਡ ਔਨ ਸਕਰੀਨ ਤੇ ਆਫ ਸਕਰੀਨ ਕਿਹੋ ਜਿਹਾ ਹੈ?
ਹਾਂਜੀ। ਸੋ ਔਨ ਸਕਰੀਨ ਅਸੀਂ ਸਿਰਫ ਇੱਕ ਸੀਨ ਕੀਤਾ ਇਕੱਠੇ, ਬਟ ਉਹ ਬਹੁਤ ਇੰਪੋਰਟੈਂਟ ਸੀਨ ਹੈ ਫਿਲਮ ਦਾ, ਠੀਕ ਹੈ।
ਜੀ।
ਤੇ ਅਸੀਂ ਜਦੋਂ ਹੋ ਗਿਆ ਸੀਗਾ ਕੰਪਲੀਟ, ਉਸ ਤੋਂ 2 ਦਿਨ ਬਾਅਦ ਰੈਪ ਅਪ ਹੋ ਗਿਆ ਸੀ ਫਿਲਮ ਦਾ। ਅਸੀਂ ਉਦੋਂ ਵੀ ਕਹਿ ਰਹੇ ਸੀਗੇ ਕਿ ਯਾਰ, we should have had more scenes together, but off screen ਅਸੀਂ ਪ੍ਰੋਮੋਸ਼ਨਸ ਦੇ ਉੱਤੇ ਬਹੁਤ ਟਾਈਮ ਸਪੈਂਡ ਕੀਤਾ ਤੇ she is a very sweet girl.
ਹੂੰ ਹੂੰ ਜੀ।
ਮੈਨੂੰ ਤਾਂ ਬਹੁਤ ਵਧੀਆ ਲੱਗਦਾ, ਬਹੁਤ ਪਿਆਰ ਨਾਲ ਮਿਲਦੇ ਨੇ ਤੇ ਕੋਈ ਇਦਾਂ ਦੀ ਉਹ ਰਹਿੰਦੀ ਨਹੀਂ ਹੈਗੀ ਇਨਸਿਕਿਉਰਿਟੀ ਔਰ ਐਨੀਥਿੰਗ ਐਜ਼ ਸੱਚ। ਵਧੀਆ ਸਾਨੂੰ ਚੰਗਾ, ਮੈਨੂੰ ਤਾਂ ਵਧੀਆ ਲੱਗਿਆ ਉਹਨਾਂ ਨਾਲ ਕੰਮ ਕਰਕੇ।
ਹਾਂ, ਡੈਫੀਨਿਟਲੀ ਬਹੁਤ ਬਿਊਟੀਫੁਲ ਤੁਸੀਂ ਜਿਹੜਾ ਇਸ ਦਾ ਆਨਸਰ ਕੀਤਾ, honest answer, I just appreciate that.
ਹਾਂਜੀ ਹਾਂਜੀ ਹਾਂਜੀ।
Okay, so Shaunki Sardar ਦੀ ਕਰੈਕਟਰਿਸਟਿਕਸ ਤਾਂ ਅਸੀਂ ਦੇਖਦੇ ਹੀ ਆ ਰਹੇ ਹਾਂ, ਦੇਖਾਂਗੇ ਵੀ ਫਿਲਮ ਦੇ ਵਿੱਚ ਸਰਦਾਰਨੀ ਦੀ ਕੀ ਕਰੈਕਟਰਿਸਟਿਕਸ ਹੁੰਦੀਆਂ। ਤੁਸੀਂ ਨਾਨੀ, ਦਾਦੀ, ਮੰਮਾ ਸਭ ਨੂੰ ਦੇਖਦੇ ਆ ਰਹੇ ਹੋ ਐਂਡ ਤੁਸੀਂ ਖੁਦ ਹੈ ਨਾ ਇੱਕ ਬਹੁਤ ਬਿਊਟੀਫੁਲੀ ਆਪਣੀ ਸਰਦਾਰੀ ਨੂੰ ਕਾਇਮ ਰੱਖਿਆ ਹੋਇਆ ਹੈ।
ਹੂੰ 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 ਜੇ ਮੈਨੂੰ ਕੁਛ ਕੁ ਚੀਜ਼ਾਂ ਦੇ ਵਿੱਚ ਇਸ ਗੱਲ ਦਾ ਜਵਾਬ ਦੇਣਾ ਹੋਵੇ ਤਾਂ ਮੈਨੂੰ ਲੱਗਦਾ ਇੱਕ ਸ਼ੌਂਕੀ ਸਰਦਾਰਨੀ, ਜਿਵੇਂ ਅਸੀਂ ਸ਼ੌਂਕੀ ਸਰਦਾਰ ਦਿਖਾ ਰਹੇ ਹਾਂ, ਅਸੀਂ ਉੱਥੇ ਫਿਲਮ ਸਵੈਗ ਦੀ ਗੱਲ ਕਰ ਰਹੇ ਹਾਂ, ਹਨਾ, ਨਾਲ ਨਾਲ ਇਨ ਅ ਪੋਜ਼ਿਟਿਵ ਵੇ ਆਫ the culture ਨੂੰ ਲੈ ਕੇ ਚੱਲ ਕੇ, ਤਾਂ ਅੱਜ ਦੇ ਟਾਈਮ ਦੀਆਂ ਵੀ ਜਿਹੜੀਆਂ ਸਰਦਾਰਨੀਆਂ ਨੇ, ਠੀਕ ਹੈ, ਉਹਨਾਂ ਦੇ ਵਿੱਚ ਵੀ ਬਹੁਤ ਸਵੈਗ ਹੈਗਾ।
ਜੀ। ਹੂੰ
ਉਹ ਕਿਸੇ ਦੀ ਇੱਦਾਂ ਆਕੜ ਨਹੀਂ ਝੱਲਦੀਆਂ ਹੈਗੀਆਂ, ਰੋਬ ਰੱਖਦੀਆਂ ਨੇ, ਸਹੀ ਦਾ ਸਾਥ ਦਿੰਦੀਆਂ ਨੇ ਤੇ ਜੇ ਕੋਈ ਵੱਧ ਘੱਟ ਕਰਦਾ ਉਹਨਾਂ ਨੂੰ ਬੋਲਣਾ ਆਉਂਦਾ, ਆਪਦੀ ਆਵਾਜ਼ ਚੱਕਣੀ ਆਉਂਦੀ ਹੈ ਤਾਂ ਆਪਦੇ ਲਈ ਖੜਨਾ ਆਉਂਦਾ।
ਜੀ ਜੀ।
ਇਹ ਬਹੁਤ ਸੋਹਣੀ ਗੱਲ ਹੈ।
ਹੂੰ
ਤੇ ਜੇ ਨਾਨੀਆਂ ਦਾਦੀਆਂ ਦੇ ਟਾਈਮ ਦੀ ਗੱਲ ਕਰੀਏ ਤਾਂ ਉਹਨਾਂ ਦੇ ਟਾਈਮ ਦੇ ਉੱਤੇ ਨਾ ਇੱਕ ਚੀਜ਼ ਹੁੰਦੀ ਸੀਗੀ ਵੀ ਉਹ ਸਾਰੇ ਘਰ ਨੂੰ ਐਂ ਬੰਨ੍ਹ ਕੇ ਰੱਖ ਲੈਂਦੀਆਂ ਹੁੰਦੀਆਂ ਸੀ।
ਯੈਸ।
ਬਹੁਤ ਸਾਰੇ ਇਹੋ ਜਿਹੇ ਘਰ ਸੀ ਜਿੱਥੇ ਔਰਤਾਂ ਦੀ ਚੱਲਦੀ ਹੁੰਦੀ ਸੀਗੀ, ਜੋ ਉਹ ਕਮਾਂਡਰ ਹੁੰਦੀਆਂ ਸੀਗੀਆਂ, ਠੀਕ ਹੈ।
ਜੀ। ਹੂੰ ਹੂੰ
ਜਿਵੇਂ ਅਸੀਂ ਨਿੱਕਾ ਜੈਲਦਾਰ ਫਿਲਮ ਦੇ ਵਿੱਚ ਨਿਰਮਲ ਰਿਸ਼ੀ ਮੈਮ ਦਾ ਕੈਰੈਕਟਰ ਦੇਖਿਆ, ਇਹੋ ਜਿਹੀਆਂ ਬਹੁਤ ਦਾਦੀਆਂ, ਇਹੋ ਜਿਹੀਆਂ ਬਹੁਤ ਨਾਨੀਆਂ ਰਹੀਆਂ ਨੇ।
ਜੀ ਜੀ। ਰੋਬਦਾਰ। ਹੂੰ
ਤੇ ਈਵਨ ਕਿ ਜਦੋਂ ਤੁਸੀਂ ਉਹਨਾਂ ਤੋਂ ਕਿੱਸੇ ਕਹਾਣੀਆਂ ਸੁਣਨ ਲੱਗ ਜਾਓ ਨਾ, ਉਹ ਖਤਮ ਨਹੀਂ ਹੁੰਦੇ। ਮੇਰੇ ਦਾਦੀ ਇਹੋ ਜਿਹੇ ਸੀਗੇ, ਉਹਨਾਂ ਤੋਂ ਤੁਸੀਂ ਕਿਸੇ ਚੀਜ਼ ਦੀ ਕੋਈ ਕਿੱਸੇ ਕਹਾਣੀ ਸੁਣ ਲਓ, ਉਹ ਆਪਦੇ ਆਪ 'ਚ ਐਨਸਾਈਕਲੋਪੀਡੀਆ ਹੁੰਦੇ ਸੀ, ਕਿਉਂਕਿ ਉਹਨਾਂ ਨੇ ਆਪਣੇ ਕਲਚਰ ਨੂੰ ਇਸ ਤਰੀਕੇ ਨਾਲ ਸੰਜੋ ਕੇ ਰੱਖਿਆ ਹੋਇਆ ਸੀ ਵੀ ਉਹਨੂੰ ਤੁਸੀਂ ਉਹ ਕਿਸੇ ਵੀ ਤਰ੍ਹਾਂ ਦੇ ਕਿੱਸੇ ਕਹਾਣੀਆਂ 'ਚ ਦੱਸ ਦਿੰਦੇ ਸੀ।
ਜੀ। ਹੂੰ ਸੋ
So this is about it.
ਮਤਲਬ ਇਹ ਰੀਜ਼ਨ ਹੈ ਹਸ਼ਨੀਨ, ਅਸੀਂ ਹਰ ਫੋਟੋ ਦੇ ਵਿੱਚ ਤੁਹਾਡੇ ਅੰਦਰ ਜਿਹੜੀ ਪੰਜਾਬੀਅਤ, ਜਿਹੜੀ ਤੁਹਾਡੀ ਬਾਡੀ ਲੈਂਗੁਏਜ, ਜਿਹੜਾ ਤੁਹਾਡਾ ਪਹਿਰਾਵਾ ਹੈ, ਇਹ ਉੱਥੋਂ ਹੀ ਆਇਆ, ਗੁੜਤੀ ਚ ਆਇਆ, ਮਤਲਬ ਕਹਿ ਸਕਦੇ ਹਾਂ?
ਸ਼ਾਇਦ ਕਹਿ ਸਕਦੇ ਹਾਂ। ਵੈਸੇ ਮੈਂ ਆਪਦੇ ਆਪ ਨੂੰ ਬਹੁਤ ਮਿਕਸਚਰ ਸਮਝਦੀ ਹਾਂ, ਠੀਕ ਹੈ,
ਟਾਈਮ ਦੇ ਨਾਲ ਨਾਲ ਬਣਨਾ ਪੈਂਦਾ।
ਬਟ ਹਾਂ, ਮਤਲਬ ਕੁਝ ਚੀਜ਼ਾਂ ਤੁਹਾਨੂੰ ਨੈਚੁਰਲੀ ਤੁਹਾਡੇ ਅੰਦਰੋਂ ਆਉਂਦੀਆਂ ਨੇ, ਹਨਾ, ਜਿਹੋ ਜਿਹਾ ਤੁਸੀਂ ਮਾਹੌਲ 'ਚ ਰਹੇ ਹੁੰਦੇ ਹੋ, ਜੋ ਦੇਖੀਆਂ ਹੁੰਦੀਆਂ ਨੇ, ਜੋ ਸਿੱਖਿਆ ਹੁੰਦਾ, ਸੋ ਉੱਥੋਂ ਵੀ ਆਉਂਦਾ ਹੈ ਬਿਲਕੁਲ।
ਚਲੋ, ਬਹੁਤ ਅੱਛੀ ਗੱਲ ਹੈ। ਫਿਲਹਾਲ ਫਿਲਮ ਆ ਰਹੀ ਹੈ shaunki sardar. ਇਹ ਤਾਂ ਦੱਸਦਾ ਵਿਆਹ ਵਾਲਾ ਜੋੜਾ ਪਰ ਨਾਨੀ ਦਾ ਟਾਈਮ ਦਾ ਹੈ। ਇਹ ਵੀ ਦੱਸ ਦਿਓ, ਮੁੰਡਾ ਸਰਦਾਰੀ ਵਾਲਾ ਚਾਹੀਦਾ ਜਾਂ ਕਿੱਦਾਂ ਦੇ ਮੁੰਡੇ ਕਰੈਕਟਰਿਸਟਿਕ ਤੁਹਾਡੀ ਲਾਈਫ ਦਾ ਪਾਰਟਨਰ ਜਿਹੜਾ ਤੁਸੀਂ ਇਮੇਜਿਨ ਕਰਦੇ ਹੋ?
ਦੇਖੋ, ਮੈਂ ਕੋਈ ਲੰਬੀ ਚੌੜੀ ਲਿਸਟ ਨਹੀਂ ਰੱਖੀ ਹੈਗੀ, ਠੀਕ ਹੈ, ਬਟ ਪਹਿਲਾਂ ਜ਼ਰੂਰ ਹੁੰਦੀ ਸੀ ਮੇਰੀ ਬੜੀ ਲੰਬੀ ਚੌੜੀ ਲਿਸਟ। ਫਿਰ ਉਮਰ ਦੇ ਨਾਲ ਨਾਲ ਸਿਆਣੇ ਹੋ ਗਏ। ਬਟ ਇੱਕ ਚੀਜ਼ ਮੇਨਲੀ ਹੁੰਦੀ ਹੈ ਜਦੋਂ ਤੁਸੀਂ ਆਪਦਾ ਲਾਈਫ ਪਾਰਟਨਰ ਚੁਣਨਾ ਹੁੰਦਾ ਕਿ ਤੁਹਾਨੂੰ ਅੰਡਰਸਟੈਂਡਿੰਗ ਤੁਹਾਡੀ ਹਰ ਐਸਪੈਕਟ ਆਫ ਲਾਈਫ ਦੇ ਵਿੱਚ ਮਿਲਣੀ ਚਾਹੀਦੀ ਆ। ਸੋ ਇਹੀ ਉਮੀਦ ਹੈ ਬਸ ਮੇਰੀ।
ਚਲੋ, all the very best for your film, future and future partner also. Thank you so very much. Thank you. ਤੇ ਤੁਸੀਂ ਸਾਰਿਆਂ ਨੇ ਹੁਣ ਸਿਨੇਮਾ ਜੋ ਸਿਨੇਮਾ ਦੇ ਲਈ ਬਣਾਇਆ ਗਿਆ, ਯਾਨੀ ਕਿ ਸਕਰੀਨਸ ਦੇ ਲਈ ਬਣਾਇਆ ਗਿਆ ਹੈ, ਉਹ ਸਿਨੇਮਾ 'ਚ ਜਾ ਕੇ ਵੇਖਿਆ ਕਰੋ। It's just a request and please cinema ਨੂੰ, ਅੱਛੇ ਕਲਾਕਾਰਾਂ ਨੂੰ ਵਧਾਵਾ ਦਿਓ, ਪੋਜ਼ਿਟਿਵ ਰਹੋ ਤੇ ਪੋਜ਼ਿਟਿਵਿਟੀ ਹੀ ਸਪਰੈਡ ਕਰੋ। ਫਿਲਹਾਲ ਦੇ ਲਈ ਇੰਨਾ ਹੀ। ਆਪਣਾ ਤੇ ਆਪਣਿਆਂ ਦਾ ਰੱਖੋ ਖਿਆਲ, ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।